ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਮਧੀਰ ਵਿਖੇ ਗਰੀਬ ਪਰਿਵਾਰ ਦੇ ਦੋ ਪਸ਼ੂਆਂ ਸੱਪ ਦੇ ਡੰਗਣ ਨਾਲ ਮੌਤ ਹੋ ਗਈ। ਇਸ ਘਟਨਾ ਨਾਲ ਗਰੀਬ ਪਰਿਵਾਰ ਦੇ ਘੱਟੋ-ਘੱਟ 1 ਲੱਖ ਦਾ ਨੁਕਸਾਨ ਹੋਇਆ ਹੈ। ਘਟਨਾ ਬਾਰੇ ਹੋਰ ਜਾਣਕਾਰੀ ਦਿੰਦੇ ਹੋਏ ਇਸ ਪਰਿਵਾਰ ਦੇ ਪਰਿਵਾਰਕ ਮੈਂਬਰ ਹਰਦੀਪ ਸਿੰਘ ਨੇ ਦੱਸਿਆ ਹੈ ਕਿ ਸਾਡੇ ਘਰ ਦੇਰ ਰਾਤ ਇੱਕ ਸੱਪ ਦੇਖਿਆ ਗਿਆ, ਜਿਸ ਨੂੰ ਅਸੀਂ ਮਾਰ ਵੀ ਦਿੱਤਾ, ਪਰ ਜਦੋਂ ਅਸੀਂ ਸਵੇਰੇ ਪਸ਼ੂਆਂ ਕੋਲ ਪੁੱਜੇ ਤਾਂ ਦੇਖਿਆ ਕਿ ਸਾਡੇ ਦੋ ਪਸ਼ੂਆਂ ਦੀ ਮੌਤ ਹੋ ਚੁੱਕੀ ਸੀ।
ਹਰਦੀਪ ਸਿੰਘ।
ਪਿੰਡ ਕਿਹੜਾ ਜੀ?
ਮਧੀਰ ਹੈ ਜੀ।
ਬਾਈ ਜੀ, ਕੀ ਕਹਾਣੀ ਬਣੀ ਹੈ ਜੀ ਪਸ਼ੂਆਂ ਦੀ?
ਅਸੀਂ ਰਾਤ 10 ਵਜੇ ਸੱਪ ਮਾਰਿਆ ਤੇ ਉਸ ਤੋਂ ਬਾਅਦ ਅਸੀਂ ਪੈ ਗਏ ਸੱਪ ਮਾਰ ਕੇ, ਤੇ ਅਸੀਂ 2 ਵਜੇ ਜਦੋਂ ਦੇਖਿਆ ਜੀ ਤੇ ਪਸ਼ੂਆਂ ਦੋਵਾਂ ਨੂੰ ਡੰਗ ਮਾਰਿਆ ਪਿਆ ਸੀ, ਪਸ਼ੂ ਮਰ ਗਏ ਸੀ, ਇੱਕ ਝੋਟੀ ਨੂੰ ਤੇ ਇੱਕ ਗਾਂ ਨੂੰ। ਤੇ ਉਸ ਤੋਂ ਬਾਅਦ ਅਸੀਂ ਜੀ ਸੱਪ ਦੀਆਂ ਲੀਹਾਂ ਵੀ ਦੇਖੀਆਂ, ਬਾਕੀ ਵੀ ਇਹਨਾਂ ਨੂੰ ਇਲਾਜ ਲੂ ਡਾਕਟਰ ਡਾਕਟਰ ਬੁਲਾ ਕੇ ਦਿਖਾਇਆ ਤੇ ਡਾਕਟਰ ਨੇ ਦੇਖਿਆ ਵੀ ਇਹਨੂੰ ਜ਼ਹਿਰ ਜੂਰ ਦਾ ਕੋਈ ਕੀੜਾ ਲੜਿਆ ਹੋਇਆ ਤੇ ਉਸ ਕਰਕੇ ਆਹ ਕਹਾਣੀ ਵਾਪਰ ਗਈ। ਇਸ ਕਰਕੇ ਸਾਨੂੰ ਕੋਈ ਬੇਨਤੀ ਹੈ, ਰਿਕੁਐਸਟ ਹੈ ਜੀ ਸਾਡੀ, ਕੋਈ ਮੁਆਵਜ਼ਾ ਦਿੱਤਾ ਜਾਵੇ, ਕੁਝ ਵੀ ਮਦਦ ਕੀਤੀ ਜਾਵੇ ਸਾਡੀ।
ਨਹੀਂ, ਤੁਹਾਨੂੰ ਜਿਹੜਾ ਤੁਸੀਂ ਸੱਪ ਬਾਰੇ ਕੀ ਲੱਗਦਾ ਵੀ ਉਹ ਹੀ ਸੱਪ ਡੰਗ ਕੇ ਗਿਆ ਸੀ ਇਹਨਾਂ ਨੂੰ ਕਿ ਹੋਰ ਸੱਪ ਹੋਰ?
ਹੋਰ ਹੈ ਜੀ, ਨਵਾਂ ਸੱਪ ਹੈ ਜੀ, ਕੋਈ ਜੋੜਾ ਸੀਗਾ ਜੀ।
ਠੀਕ ਹੈ।
ਹਾਂਜੀ।
ਫਿਰ ਕੀ ਅਪੀਲ ਕਰੋਗੇ ਜੀ ਸਰਕਾਰ ਨੂੰ ਜੀ?
ਹਾਂਜੀ, ਭਗਵੰਤ ਮਾਨ ਸਰਕਾਰ ਨੂੰ ਇਹ ਅਪੀਲ ਆਈ, ਸਾਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ। ਸਾਡਾ ਰੁਜ਼ਗਾਰ ਇਹੀ ਹੈ ਪਸ਼ੂਆਂ ਦਾ, ਇਹਦਾ ਹੀ ਧੰਦਾ ਕਰਦੇ ਹਾਂ, ਇਹਦੇ ਤੇ ਹੀ ਸਾਡਾ ਰੋਟੀ ਦਾ ਰੁਜ਼ਗਾਰ ਚੱਲਦਾ ਜੀ। ਇਸ ਕਰਕੇ ਸਾਨੂੰ ਬੇਨਤੀ ਹੈ ਕੋਈ ਜੋ ਕੁਛ ਮੁਆਵਜ਼ਾ ਬਣਦਾ ਦਿੱਤਾ ਜਾਵੇ।
ਆਪਣੇ ਕੀ ਗੱਲ ਬਣੀ ਹੈ ਪਸ਼ੂਆਂ ਨੂੰ?
ਬਈ ਸੱਪ ਲੜ ਗਿਆ ਸੀ, ਪਸ਼ੂ ਪਾਲਦੇ ਸੀ ਅਸੀਂ, ਛੋਟੀ ਝੋਟੀ ਸੀਗੀ, ਬਸ ਪਤਾ ਹੀ ਨਹੀਂ ਲੱਗਿਆ ਰਾਤ ਨੂੰ ਜੀ।
ਤੇ ਇਹ ਜਿਹੜਾ ਸੱਪ ਤੁਸੀਂ ਦੇਖਿਆ ਸੀਗਾ ਸੱਪ?
ਹਾਂਜੀ, ਦੇਖ ਮਾਰਿਆ ਸੀ।
ਨਹੀਂ, ਉਹ ਤੁਹਾਨੂੰ ਲੱਗਦਾ ਵੀ ਉਹ ਸੱਪ ਪਹਿਲਾਂ ਪਸ਼ੂਆਂ ਨੂੰ ਡੰਗ ਗਿਆ ਜਾਂ ਉਸ ਤੋਂ ਬਾਅਦ ਕੋਈ ਹੋਰ ਸੱਪ?
ਹਾਂਜੀ, ਉਹ ਡੰਗਿਆ ਜੀ।
ਉਸ ਤੋਂ ਬਾਅਦ ਹੋਰ ਆਇਆ ਜੀ।
ਉਹ ਤੋਂ ਬਾਅਦ ਹੋਰ ਆਇਆ ਜੀ, ਉਹ ਤੋਂ ਬਾਅਦ ਡੰਗਿਆ ਜੀ, ਪਹਿਲਾਂ ਮਾਰਤਾ ਸੀਗਾ ਜੀ।
ਕਿੰਨੇ ਪਸ਼ੂਆਂ ਦਾ ਨੁਕਸਾਨ ਹੋਇਆ?
ਦੋਵਾਂ ਦਾ ਜੀ, ਇੱਕ ਵੈੜ ਸੀ, ਇੱਕ ਝੋਟੀ ਸੀ।
ਤੇ ਜਿਹੜੇ ਬਾਕੀ ਦੇ ਪਸ਼ੂ ਆ ਉਹ ਠੀਕ ਹੈ ਜੀ?
ਉਹ ਠੀਕ।
ਤੇ ਕੀ ਫਿਰ ਕੀ ਅਪੀਲ ਕਰੋਗੇ ਵੀ ਜੇ ਕੋਈ ਮੁਆਵਜ਼ਾ ਵਗੈਰਾ ਦੀ?
ਬਾਈ ਸਾਨੂੰ ਕੋਈ ਸਹਾਇਤਾ ਕੀਤੀ ਜਾਵੇ, ਅਸੀਂ ਗਰੀਬ ਬੰਦੇ ਹਾਂ।
ਇਸੇ ਦੇ ਸਾਡਾ ਰੁਜ਼ਗਾਰ ਹੈ ਜੀ।
ਰੁਜ਼ਗਾਰ ਇਸੇ ਤੇ ਹੀ ਹੈ ਸਾਡਾ, ਹੋਰ ਸਹਾਰਾ ਹੀ ਨਹੀਂ ਗਾ ਜੀ ਕੋਈ।
ਠੀਕ।
ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਦੀਨਾਨਗਰ ਦੇ ਪਿੰਡ ਕੋਠੇ ਮਜੀਠੀ ਭੋਲੀਆਂ ਭਾਲੀਆਂ ਲੋੜਵੰਦ ਦਰਜਨਾਂ ਔਰਤਾਂ ਨੂੰ ਨੌਸਰਬਾਜ਼ਾਂ ਦੇ ਇੱਕ ਗਰੋਹ ਵੱਲੋਂ ਕਰਜ਼ਾ ਦੇਣ ਦਾ ਝਾਂਸਾ ਦੇ ਕੇ ਨਵਾਂ ਢੰਗ ਤਰੀਕਾ ਵਰਤ ਕੇ ਠੱਗੀ ਮਾਰ ਲੈਣ ਦੀ ਖਬਰ ਸਾਹਮਣੇ ਆਈ ਹੈ। ਠੱਗੀ ਦਾ ਸ਼ਿਕਾਰ ਹੋਈ ਪਿੰਡ ਕੋਠੇ ਮਜੀਠੀ ਦੀ ਔਰਤ ਕਾਂਤਾ ਦੇਵੀ ਸਮੇਤ ਹੋਰਨਾਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਵਿੱਚ ਲੋਕਾਂ ਦੇ ਘਰਾਂ ਅੰਦਰ 4-5 ਨੌਸਰਬਾਜ਼ਾਂ ਦੀ ਇੱਕ ਜੁੰਡਲੀ 2-3 ਦਿਨ ਲਗਾਤਾਰ ਘੁੰਮਦੀ ਰਹੀ ਸੀ ਤੇ ਉਸ ਨੂੰ 1 ਲੱਖ ਰੁਪਇਆ ਘੱਟ ਵਿਆਜ ਅਤੇ ਆਸਾਨ ਕਿਸ਼ਤਾਂ ਤੇ ਕਰਜ਼ਾ ਦੇਣ ਦਾ ਝਾਂਸਾ ਦੇ ਕੇ ਗੁੰਮਰਾਹ ਕਰ ਲਿਆ।
ਸਿੰਘ ਜੀ।
ਹਾਂ।
ਇਹ ਤਿੰਨ ਚਾਰ ਲੜਕੇ ਲੈ ਕੇ ਆਏ ਹੌਲੀ ਹੌਲੀ ਉਮਰ 'ਚ, ਤੇ ਇੱਕ ਸਿਆਣਾ ਜਿਹਾ ਬੰਦਾ ਆਇਆ ਸਰਦਾਰ ਸਾਡੇ ਗੇਟ ਦੇ ਪਾਸ, ਤੇ ਉਹ ਵੀ ਨਾਲ ਠਾਹ ਨੂੰ ਧੌਣ ਸੁੱਟੀ ਉਹਨੇ। ਢੀਠ ਜਿਹਾ ਸਿਆਣਾ ਬਿਆਣਾ ਬੰਦਾ ਵਾ, ਲੰਮਾ ਜਵਾਨ, 6-7 ਫੁੱਟ ਕੱਦ। ਜਨਾਨੀਆਂ ਨੂੰ ਇਕੱਠੀਆਂ ਕਰਕੇ ਹੌਲੀ ਹੌਲੀ ਦੋ ਤਿੰਨ ਵਾਰੀ ਸਾਡੇ ਪਿੰਡ ਆਏ ਆ। ਕਈ ਬੰਦੇ ਚਲੋ ਕਾਬੂ ਨਹੀਂ ਆਉਂਦੇ, ਕਈ ਕਹਿੰਦੇ ਇੱਦਾਂ ਡਾਕੂ ਡੂਕੂ ਆ। ਇਹ ਜਨਾਨੀਆਂ ਵਿਚਾਰੀਆਂ ਕਿਸੇ ਮੌਕੇ ਚਲੋ ਕਿਸੇ ਨੂੰ ਲੋੜ ਹੁੰਦੀ ਪੈਸੇ ਧੇਲੇ ਧੇਲੇ ਦੀ, ਇਸ ਕਰਕੇ ਬੰਦਾ ਕਹਿੰਦਾ ਚੱਲ ਯਾਰ ਹੌਲੀ ਹੌਲੀ ਦਿੰਦੇ ਰਹਾਂਗੇ, ਉਤਰ ਹੀ ਜਾਣੇ, ਕੋਈ ਗੱਲ ਨਹੀਂ। ਇਹਨਾਂ ਨੂੰ ਗੁਰਦਾਸਪੁਰ ਸੱਦ ਕੇ ਕਿਸੇ ਦੀ ਕੋਠੀ ਦੇ ਵਿੱਚ ਇਹਨਾਂ ਦੇ ਹੱਥੀਂ ਪੈਸੇ ਲੈ ਕੇ ਮੁੰਡੇ, ਇੱਕ ਲੜਕੇ ਨੇ, ਹੌਲਾ ਜਿਹਾ ਮੁੰਡਾ ਸੀ, 20-22 ਸਾਲ ਦਾ ਹੋਣਾ, ਮੈਂ ਵੀ ਉੱਥੇ ਹੀ ਉੱਦਾਂ, ਤੇ ਸਾਡਾ ਬੰਦਾ ਵੀ ਸੁਪਾਲ ਐਮਐਸ ਵਾਲਾ ਉੱਥੇ ਹੀ।
ਕਿੰਨੇ ਕਿੰਨੇ ਪੈਸੇ ਲਏ?
ਤੇ ਪੈਸੇ ਇਹਨਾਂ ਕੋਲ ਕਿਸੇ ਕੋਲ 500, ਫਿਰ 3000 ਲਿਆ, ਸਾਢੇ ਬੱਤੀ 3200 ਰੁਪਈਆ ਲਿਆ ਹੋਣਾ ਇਹਨਾਂ ਨੇ।
32?
ਤੇ ਹਾਂਜੀ, ਸਾਢੇ 3200, 3200 ਲਿਆ ਜੀ। ਤੇ ਵਿਚਾਰੀਆਂ ਨੂੰ ਹੱਥੀਂ ਪੈਸੇ ਫੜਾਏ ਬਾਰੋ ਵਾਰੀ, ਫਿਰ ਕਹਿੰਦੇ ਸਾਈਨ ਕਰੋ। ਬਾਰੋ ਵਾਰੀ ਇਹਨਾਂ ਵਿਚਾਰੀਆਂ ਨੇ ਸਾਈਨ ਵੀ ਕੀਤੇ। ਮੈਂ ਵੀ ਬੋਲਿਆ, ਇਹ ਤਾਂ ਠੱਗ ਪੁਣਾ, ਪੈਸੇ ਨਾ ਕਿਤੇ ਦੇ ਬੈਠਿਓ, ਤੁਹਾਨੂੰ ਲੱਭਣੇ ਨਹੀਂ।
ਨਹੀਂ, ਹੁਣ ਦਫ਼ਤਰ
ਤੇ ਦਫ਼ਤਰ ਆਫ ਆ, ਤੇ ਉਹ ਲੱਗਾ ਸੀ ਬੋਰਡ ਲੱਗਾ ਸੀ, ਬੋਰਡ ਪਾੜ ਪੂੜ ਕੇ ਤਾਲੇ ਮਾਰ ਕੇ ਭੱਜ ਭੁੱਜ ਗਏ ਆ। ਜੇ ਕਿਤੇ ਬੰਦੇ ਲੱਭਣ ਤੇ ਫੇਰ ਤਾਂ ਚੱਲ ਅਸੀਂ ਛੱਡਦੇ ਨਹੀਂ, ਵੇਖੀ ਜਾਏਗੀ, ਮਰਨਾ ਤੇ ਹੈ ਹੀ ਆ।
ਕੀ ਨਾਮ?
ਕੋਈ ਗੱਲ ਨਹੀਂ। ਕੁਲਵੰਤ ਸਿੰਘ, ਕੋਠੇ ਮਜੀਠੀ ਵਿਲੇਜ, ਕੋਠੇ ਮਜੀਠੀ। Thank you.
ਜ਼ਿਲ੍ਹਾ ਗੁਰਦਾਸਪੁਰ ਦੇ ਸ਼ਹਿਰ ਬਟਾਲਾ ਪੁਲਿਸ ਜ਼ਿਲ੍ਹਾ ਅਧੀਨ ਪੈਂਦੇ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅੰਦਰ ਪੈਂਦੇ ਪਿੰਡ ਮੰਗੀਆਂ ਦੇ 24 ਸਾਲਾਂ ਫੌਜੀ ਨੌਜਵਾਨ ਗੁਰਪ੍ਰੀਤ ਸਿੰਘ ਦੀ ਬੀਤੀ ਸ਼ਾਮ ਭੇਤ ਭਰੇ ਹਾਲਾਤਾਂ ਵਿੱਚ ਪਿੰਡ ਸ਼ਾਹਪੁਰ ਜਾਜਨ ਦੇ ਸ਼ੱਕੀ ਨਾਲੇ ਵਿੱਚੋਂ ਲਾਸ਼ ਮਿਲਣ ਨਾਲ ਇਲਾਕੇ ਅੰਦਰ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ।
ਮੇਰਾ ਨਾਮ ਬਿਕਰਮਜੀਤ ਸਿੰਘ ਆ ਜੀ, ਮੇਰਾ ਪਿੰਡ ਰਮਦਾਸ ਆ।
ਇਹ ਜਿਹੜੇ ਵੀਰ ਦੀ ਡੈਥ ਹੋਈ ਹੈ ਤਾਂ ਕੀ ਨਾਮ ਹੈ ਤੇ ਕੀ ਗੱਲਬਾਤ ਕੀ ਹੋਈ ਹੈ?
ਇਹਦਾ ਨਾਮ ਗੁਰਪ੍ਰੀਤ ਸਿੰਘ ਆ ਜੀ, ਸਨ ਆਫ ਨਿਸ਼ਾਨ ਸਿੰਘ ਆ, ਪਿੰਡ ਦਾ ਮੰਗੇ ਖੁਰਦ ਆ।
ਹਾਂਜੀ।
ਇਹ ਬੱਚਾ ਜੀ ਛੁੱਟੀ ਆਇਆ ਸੀਗਾ ਜੀ 2 ਮਹੀਨੇ ਦੀ, 29 ਤਰੀਕ ਨੂੰ ਇਹਦੀ ਵਾਪਸੀ ਸੀਗੀ ਤੇ ਪਰਿਵਾਰਕ ਮੈਂਬਰਾਂ ਦੇ ਮੁਤਾਬਕ ਇਹ ਪਿੰਡ ਦਾ ਹੀ ਬੱਚਾ ਕੋਈ ਇਹਨੂੰ ਨਾਲ ਲੈ ਕੇ ਆਇਆ ਕਿਤੇ ਬਾਹਰ ਤੇ ਉਹਨਾਂ ਨੂੰ ਲਾਈਟ ਲੈ ਲਿਆ ਵੀ ਚਲੋ ਬੱਚੇ ਇੱਕ ਦਿਨ ਨਾਲ ਚਲੇ ਜਾਂਦੇ ਆ। 26 ਤਰੀਕ ਦੇ ਦੌਰਾਨ ਇਹਨਾਂ ਰਾਤ ਤੱਕ ਮੈਂ ਵੀ ਸੋਚਿਆ ਵੀ ਬੱਚਾ ਆ ਜਾਏਗਾ, ਪਰ ਨਹੀਂ। ਫਿਰ 27 ਤਰੀਕ ਨੂੰ ਉਹਨਾਂ ਨੇ ਧਰਮਕੋਟ ਚੌਂਕੀ 'ਚ ਇਹਦੇ ਬਾਬਤ ਦਰਖਾਸਤ ਦਿੱਤੀ ਗਈ ਵੀ ਬੱਚਾ ਸਾਡਾ ਘਰ ਨਹੀਂ ਆਇਆ।
ਜੀ ਜੀ
ਪੜਤਾਲ ਕਰਨ ਦੇ ਬਾਵਜੂਦ ਵੀ 2 ਦਿਨ 3 ਦਿਨ ਲੱਭਦੇ ਰਹੇ, ਪਰਿਵਾਰਕ ਮੈਂਬਰਾਂ 'ਚ ਵੀ, ਰਿਸ਼ਤੇਦਾਰੀਆਂ 'ਚ ਵੀ, ਇਹ ਬੱਚਾ ਨਹੀਂ ਮਿਲਿਆ। ਪਰ ਅੱਜ ਸਾਨੂੰ ਫਿਰ ਇਹ ਕਿ ਆਪੇ ਪਿੰਡ ਦੇ ਸਰਪੰਚ ਸਾਹਿਬ ਨਾਲ ਜਿਹੜੇ ਲੋਕਲ ਜਿਹੜੇ ਪੰਜਾਬ ਬੰਦੇ ਨੇ, ਮੋਹਤਬਰ ਨੇ, ਉਹਨਾਂ ਨੇ ਇਹ ਸੋਚਿਆ ਵੀ ਚਲੋ ਕਿਉਂ ਨਾ ਆਪਣੇ ਲੈਵਲ ਤੇ ਵੀ ਆਪਾਂ ਇਹਨੂੰ ਪੜਤਾਲ ਕਰਕੇ ਵੇਖੀਏ। ਤੇ ਸੱਕੀ ਦੀ ਜਿਹੜੀ ਟੋਟਲੀ ਇੱਧਰਲੀ ਬਾਈ ਫਿਰਦਿਆਂ ਦੌਰਾਨ ਇਹ ਬੱਚੇ ਦੀ ਜਿਹੜੀ ਲਾਸ਼ ਹੈ ਇਹ ਫੁੱਲੀ ਹੋਈ, ਜਿਵੇਂ ਕਿ ਤੁਸੀਂ ਵੇਖਿਆ, ਤੁਸੀਂ ਵਿਖਾਇਆ ਵੀ ਹੋਏਗਾ ਵੀ ਇਹ ਸਾਹਮਣੇ ਨਜ਼ਰ ਆਈ। ਇਹ ਮਾਮਲਾ ਕੀ ਹੈ, ਇਹ ਪ੍ਰਸ਼ਾਸਨ ਤੋਂ ਪੁੱਛੋ ਮੰਗ ਕਰਦੇ ਆ, ਇਹ ਮਾਮਲਾ ਕੀ ਹੋਇਆ, ਕਿੱਦਾਂ ਹੋਇਆ ਵਾ, ਇਹਦੀ ਜਿਹੜੀ ਹੈ ਪੂਰਨ ਤੌਰ ਤੇ ਜਾਂਚ ਕੀਤੀ ਜਾਵੇ ਔਰ ਇਹ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ।
ਤੇ ਸਰ, ਕਿੰਨੀ ਕੁ ਉਮਰ ਸੀ?
ਇਹ ਬੱਚੇ ਦੀ ਉਮਰ 25 ਲਗਭਗ ਹੈਗੀ ਸੀ।
ਤੇ ਕਿੰਨੇ ਸਾਲ ਇਹਨੂੰ ਭਰਤੀ ਹੋਏ ਨੂੰ?
ਇਹਨੂੰ 4 ਸਾਲ ਭਰਤੀ ਨੂੰ ਹੋ ਗਏ ਸੀ, ਪੰਜਵਾਂ ਸਾਲ ਜਾ ਰਿਹਾ ਸੀਗਾ ਔਰ ਬੱਚਾ ਇੱਕ ਵਾਰਾ ਸੀਗਾ ਜੀ। ਹਾਂਜੀ।
ਤੇ ਇਹਦੀ ਕੱਲ ਯਾਨੀ 29 ਜੂਨ ਦੀ ਵਾਪਸੀ ਸੀ?
ਹਾਂਜੀ, 29 ਜੂਨ ਨੂੰ ਘਰੋਂ ਇਹਨੇ ਜਾਣਾ ਸੀਗਾ। ਸਾਰਾ ਕੁਝ ਬੈਗ ਵਗੈਰਾ ਪੈਕ ਕੀਤਾ ਵਾ, ਵਰਦੀ ਧੋਤੀ ਆਪਣੀ ਇਹਨੇ ਵੀ ਮੈਂ ਜਾਣ ਦੀ ਤਿਆਰੀ 'ਚ ਹਾਂ।
ਪਰ ਪਤਾ ਨਹੀਂ ਕੁਦਰਤ ਵੱਲੋਂ ਕੀ ਇਹ ਭਾਣਾ ਵਾਪਰਨਾ ਸੀਗਾ, ਜਾਂ ਸਾਡੀ ਕਿਸਮਤ ਮਾੜੀ ਸੀਗੀ, ਜਾਂ ਕਿਸੇ ਦੇ ਮਨ ਵਿੱਚ ਖੋਟ ਸੀਗਾ, ਇਸ ਬਾਰੇ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਜਾਣਦਾ। ਪਰ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਪਰਿਵਾਰ ਦੇ ਨਾਲ ਪੂਰਨ ਇਨਸਾਫ ਹੋਣਾ ਚਾਹੀਦਾ। ਇਹ ਕਿਹੜੀ ਕਾਰਵਾਈ ਪਾਈ ਆ, ਕਿਹੜੇ ਨਾਲ ਗਏ ਨੇ ਜਾਂ ਕੀ ਪਲੈਨਿੰਗਸ ਨੇ, ਇਹਦੇ ਬਾਰੇ ਪੂਰਨ ਜਾਂਚ ਹੋਣੀ ਚਾਹੀਦੀ।
ਸਰ, ਇੱਕ ਪਿੰਡ ਸ਼ਾਹਪੁਰ ਜਾਜਨ ਸੱਖੀ ਨਾਲੇ ਚੋਂ ਇੱਕ ਫੌਜੀ ਜਵਾਨ ਦੀ ਡੈੱਡ ਬੋਡੀ ਮਿਲੀ ਹੈ, ਕੀ ਮਸਲਾ ਕੀ ਹੈ ਜੀ?
ਇਹਨਾਂ ਕੱਲ੍ਹ 27/6/24 ਦੀ ਇੱਕ ਦਰਖਾਸਤ ਮਿਲੀ, ਥਾਣੇ ਚੌਂਕੀ ਵਸੂਲ ਹੋਈ ਤੇ ਗੁਰਪ੍ਰੀਤ ਸਿੰਘ ਸਾਨੂੰ ਨਿਸ਼ਾਨ ਸਿੰਘ ਵਾਸੀ ਪਿੰਡ ਮੰਗੀਆ, ਜੋ ਆਰਮੀ 'ਚ ਨੌਕਰੀ ਕਰਦਾ, ਘਰੋਂ ਗੁੰਮ ਹੈ ਕੱਲ੍ਹ ਦਾ, ਜਿਹਦੀ ਹੁਣ ਤੱਕ ਭਾਲ ਕਰਦੇ ਰਹੇ। ਅੱਜ ਸਾਨੂੰ ਪਤਾ ਲੱਗਾ ਵੀ ਇਹਦੀ ਇੱਥੇ ਸੱਕੀ ਨਾਲੇ ਤੋਂ ਡੈੱਡ ਬੋਡੀ ਮਿਲੀ।
ਤੇ ਸਰ, ਕੀ ਮੌਤ ਦਾ ਕਾਰਨ ਕੀ ਲੱਗਦਾ ਜੀ?
ਅਜੇ ਕੋਈ ਤਫਤੀਸ਼ ਚੱਲ ਰਹੀ ਆ, ਜੋ ਸਾਹਮਣੇ ਤੱਥ ਹੋਣਗੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਸਰ, ਪਰਿਵਾਰ ਵੱਲੋਂ ਖਦਸ਼ਾ ਜਤਾਇਆ ਜਾ ਰਿਹਾ ਕਿ ਜੋ ਜਿਹਦੇ ਨਾਲ ਆਇਆ ਕਿ ਉਦੋਂ ਉਹਨੇ ਕੁਝ ਕੀਤਾ ਕਿ ਹੈ ਇਦਾਂ ਹੈ, ਲੱਗਦਾ ਤੁਹਾਨੂੰ?
ਔਰ ਫਿਲਹਾਲ ਅਜੇ ਕੋਈ ਬਿਆਨ ਨਹੀਂ ਲਿਖਾਇਆ, ਜੇ ਬਿਆਨ ਦਰਜ ਕਰਨਗੇ ਉਹਦੇ ਮੁਤਾਬਕ ਤਫਤੀਸ਼ ਜਾਊਗਾ, ਉਹਦੇ ਬਾਅਦ ਕਾਰਵਾਈ ਕੀਤੀ ਜਾਊਗੀ।
ਸਰ, ਪੋਸਟਮਾਰਟਮ ਕਰਵਾਇਆ ਜਾ ਰਿਹਾ?
ਬਿਲਕੁਲ, ਪੋਸਟਮਾਰਟਮ ਕਰਾਵਾਂਗੇ।
ਖੰਨਾ 'ਚ ਦੇਰ ਸ਼ਾਮ ਰੇਲਵੇ ਲਾਈਨ ਪਾਰ ਕਰਕੇ ਗੋਲ ਗੱਪੇ ਖਾਣ ਜਾ ਰਹੇ ਮਾਂ ਪੁੱਤ ਦੀ ਰੇਲ ਗੱਡੀ ਦੀ ਲਪੇਟ ਵਿੱਚ ਆਉਣ ਨਾਲ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਮਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਇਹ ਹਾਦਸਾ ਲਲਹੇੜੀ ਰੋਡ ਰੇਲਵੇ ਫਲਾਈਓਵਰ ਨੇੜੇ ਵਾਪਰਿਆ। ਮ੍ਰਿਤਕ ਦੀ ਪਹਿਚਾਣ 24 ਸਾਲਾਂ ਵਾਸੀ ਨੰਦੀ ਕਲੋਨੀ ਖੰਨਾ ਵਜੋਂ ਹੋਈ ਹੈ, ਜਦਕਿ ਗੰਭੀਰ ਜ਼ਖਮੀ ਮਾਂ ਦੀ ਪਹਿਚਾਣ ਕੁਲਵਿੰਦਰ ਕੌਰ ਪਤਨੀ ਰਣਜੀਤ ਸਿੰਘ ਵਜੋਂ ਹੋਈ ਹੈ।
ਜੀ ਤੁਹਾਡਾ?
ਉਮੇਸ਼ ਕੁਮਾਰ ਜੀ।
ਜੀ, ਕੀ ਘਟਨਾ ਵਾਪਰੀ ਹੈ?
ਇੱਕ ਘਟਨਾ ਜੀ, ਇਹ ਮੋਦਗਲ ਡਾਕਟਰ ਦੇ ਟੈਸਟ ਕਰਾਉਣ ਆਏ ਸੀਗੇ ਤੇ ਮੁੰਡੇ ਨੇ ਕਿਹਾ ਕਿ ਬਾਈ ਹਾਂ ਗੋਲ ਗੱਪੇ ਖਾਣ ਜਾਣਾ ਹੈ।
ਹੂੰ।
ਬਸ ਇਹ ਲਾਈਨ ਕ੍ਰਾਸ ਕਰਨ ਲੱਗੇ ਸੀ, ਇਹ ਦਿੱਲੀ ਤੋਂ ਰੇਲ ਗੱਡੀ ਆਈ, ਉਹਦੇ ਨਾਲ ਹੋ ਗਿਆ ਜੀ।
ਮਾਲ ਗੱਡੀ ਸੀ ਜਾਂ ਪੈਸੰਜਰ।
ਨਾ, ਪੈਸੰਜਰ ਸੀਗੀ ਇਸ ਟਾਈਮ। ਇਸ ਟਾਈਮ ਪੈਸੰਜਰ, ਹਾਂਜੀ ਹਾਂਜੀ।
ਅੱਛਾ, ਕੀ ਨਾਮ ਕੀ ਸੀਗਾ ਮੁੰਡੇ ਦਾ?
ਦਿੱਲੀ। ਕਰਨਦੀਪ।
ਕਿੰਨੀ ਕੁ ਉਮਰ ਹੋ ਗਈ?
24 ਸਾਲ ਦੀ ਜੀ।
ਤੇ ਨਾਲ ਕੌਣ ਸੀ ਨਾਲ?
ਮਾਤਾ ਸੀਗੇ ਜੀ।
ਕੀ ਕਿੱਦਾਂ ਨੇ ਹੁਣ ਮਾਤਾ ਜੀ ਤੇ?
ਮਾਤਾ ਜੀ ਨੇ 32 ਰੈਫਰ ਕੀਤਾ, ਉਹਨਾਂ ਦੀ ਬਾਂਹ ਫ੍ਰੈਕਚਰ ਹੋ ਗਈ ਹੈ।
ਅੱਛਾ, ਤੇ ਬੇਟਾ?
ਬੇਟਾ ਡੈਡ ਹੈ ਜੀ।
ਅੱਛਾ, ਤੇ ਦਵਾਈ ਵਗੈਰਾ ਵੀ ਲੈਣ ਗਏ ਸੀ? ਕੁਛ ਕੁਛ ਪਤਾ ਕਿੰਨੇ ਕੁ ਵਜੇ ਦਾ ਹਾਦਸਾ ਹੈ?
ਇਹ 10:30, 10:45 ਜੀ।
ਅੱਛਾ, ਉੱਥੇ ਮੌਕੇ ਤੇ ਡੈਥ ਹੋ ਗਈ ਇਹਨਾਂ ਦੀ?
ਹਾਂਜੀ। ਮੁੰਡੇ ਦੀ ਮੌਕੇ 'ਤੇ ਹੋ ਗਈ ਜੀ। ਮੁੰਡਾ ਦਾ ਐਟ the spot dead ਹੋ ਗਿਆ ਤੇ ਇਹ ਥੋੜ੍ਹੇ ਸੀਗੇ ਲੈ ਕੇ ਇਹਨਾਂ ਦੀ ਬਾਂਹ 'ਚ ਫ੍ਰੈਕਚਰ ਸੀਗਾ, ਯਾਨੀ ਕਿ ਇਹਨਾਂ ਦੀ ਬਾਂਹ ਹੱਡੀ ਤਾਂ ਟੁੱਟ ਗਈ ਆ।
ਹਾਂ,
ਬਾਕੀ ਹੁਣ ਇਹਨਾਂ ਨੇ 32 ਰੈਫਰ ਕੀਤਾ, ਉੱਥੇ ਜਾ ਕੇ ਪਤਾ ਲੱਗੂਗੀ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਭਾਣਜਾ ਹੀ ਹੈ ਜੀ।
ਅੱਛਾ, ਭਾਣਜਾ।
ਹਾਂਜੀ, ਮੇਰੇ ਸਿਸਟਰ ਲੱਗਦੀ ਸੀ।
ਕਿੱਥੋਂ ਦੇ ਰਹਿਣ ਵਾਲੇ ਸੀਗੇ?
ਇਹ ਆਪਣੇ ਖੰਨਾ ਹੀ ਹੈ, ਇਹਨਾਂ ਦੀ ਕਲੋਨੀ ਜੀ, ਗੜਾਊਂ ਰੋਡ ਦੇ ਉੱਤੇ, ਗਦਾਮ ਰੋਡ ਦੇ ਉੱਤੇ ਹੈ ਜੀ।
ਅੱਛਾ, ਕਿੰਨੀ ਕੁ ਉਮਰ ਸੀ ਮੁੰਡੇ ਦੀ?
ਮੁੰਡੇ ਦੀ 24 ਸਾਲ ਦੀ ਜੀ।
ਵਿਆਹਿਆ ਹੋਇਆ ਸੀ?
ਨਾ ਨਾ, ਇੱਕ ਵਾਰਾ ਮੁੰਡਾ ਅਨਮੈਰਿਡ ਹੈ ਜੀ।
ਹਾਂਜੀ, ਹੁਣ ਤੋਂ ਨਾ ਥੋੜ੍ਹੀ ਦੇਰ ਪਹਿਲਾਂ, ਲਾਈਕ ਅੱਧੇ ਘੰਟੇ ਪਹਿਲਾਂ ਸਾਡੇ ਕੋਲ ਪੇਸ਼ੈਂਟ ਆਏ ਹੈ, Gurvinder Kaur, wife of Ranjit Singh, 40 year female ਹੈ, ਨੰਦੀ ਕਲੋਨੀ ਏਰੀਆ ਦੇ ਦੱਸ ਰਹੇ ਨੇ ਵੀ ਇਹ ਰੇਲਵੇ ਕ੍ਰੋਸਿੰਗ ਕ੍ਰਾਸ ਕਰ ਰਹੇ ਸੀਗੇ ਤੇ ਉਦੋਂ ਇਹਨਾਂ ਨੂੰ ਟ੍ਰੇਨ ਬਾਰੇ ਪਤਾ ਨਹੀਂ ਲੱਗਿਆ ਤੇ ਉੱਥੇ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਕਰਕੇ ਫਿਰ ਇਹਨਾਂ ਦੇ ਸੱਟ ਲੱਗ ਗਈ ਸੀ, ਇਸ ਕਰਕੇ ਸਾਡੇ ਕੋਲ ਐਮਰਜੈਂਸੀ 'ਚ ਲੈ ਕੇ ਆਏ ਨੇ।
ਕੋਈ ਕੈਜੂਅਲਟੀ ਹੋਈ ਹੈ?
ਹਾਂਜੀ, ਕਹਿ ਰਹੇ ਨੇ ਵੀ ਜੋ ਲੈ ਕੇ ਆਏ ਸੀ ਇਹਨਾਂ ਦੇ ਨੇਬਰ, ਉਹ ਕਹਿ ਰਹੇ ਸੀ ਇਹਨਾਂ ਦੇ ਨਾਲ ਇਹਨਾਂ ਦਾ ਬੇਟਾ ਸੀਗਾ 24 ਸਾਲ ਦਾ, ਵੀ ਉਹਦੀ ਉੱਥੇ ਡੈਥ ਹੋ ਗਈ ਹੈ।
ਤੇ ਉਹਦੇ ਵਾਸਤੇ ਪੁਲਿਸ ਸਾਨੂੰ ਰੇਲਵੇ ਪੁਲਿਸ ਵਾਲੇ ਲੈ ਕੇ ਆਉਣਗੇ ਬੋਡੀ ਤੇ ਅਸੀਂ ਮੋਰਚਰੀ ਰਖਾ ਦਾਂਗੇ।
ਲੇਡੀਜ਼ ਕੋਈ ਰੈਫਰ ਕੀਤਾ ਸਰ ਕੋਈ?
ਹਾਂਜੀ, ਲੇਡੀਜ਼ ਦੇ ਜਿਹੜੀ ਬਾਂਹ ਦੇ ਵਿੱਚ ਕ੍ਰਸ਼ ਇੰਜਰੀ ਹੋ ਗਈ ਸੀ ਕਾਫੀ ਬੜੀ, ਤੇ ਉਹਨੂੰ ਅਸੀਂ ਫਸਟ ਏਡ ਦੇ ਕੇ ਆਰਥੋਪੀਡਿਕ ਲੈ ਕੇ ਅਸੀਂ ਅੱਗੇ ਰੈਫਰ ਕਰਤਾ 32 Chandigarh for further management.
Truck union ਦਾ ਮਾਮਲਾ ਉਸ ਸਮੇਂ ਗਰਮਾ ਗਿਆ ਜਦੋਂ ਸਪੈਸ਼ਲ ਦੀ ਪੁਰਾਣੀ 20 ਲੱਖ ਰੁਪਏ ਦੀ ਰਾਸ਼ੀ ਟਰੱਕ ਆਪਰੇਟਰਾਂ ਨੂੰ ਦੇਣ ਲਈ ਠੇਕੇਦਾਰ ਯੂਨੀਅਨ ਦੇ ਮੁਨਸ਼ੀਆਂ ਕੋਲ ਚਲਾ ਗਿਆ। ਉਸ ਤੋਂ ਬਾਅਦ ਦੋਵੇਂ ਧਿਰਾਂ ਦੇ ਵਿਵਾਦ ਨੂੰ ਦੇਖਦੇ ਹੋਏ ਪੁਲਿਸ ਵੱਲੋਂ ਆਮ ਆਦਮੀ ਪਾਰਟੀ ਦੇ ਟਰੱਕ ਯੂਨੀਅਨ ਦੇ ਦੋਵੇਂ ਪ੍ਰਧਾਨਾਂ ਤੇਜਿੰਦਰ ਸਿੰਘ ਅਤੇ ਨਰਾਇਣ ਸਿੰਘ ਪੰਧੇਰ ਨੂੰ ਟਰੱਕ ਯੂਨੀਅਨ ਵਿੱਚ ਅੰਦਰ ਦਾਖਲ ਨਹੀਂ ਹੋਣ ਦਿੱਤਾ। ਜਿੱਤ ਤੋਂ ਬਾਅਦ ਦੋਵੇਂ ਪ੍ਰਧਾਨ ਨੇ ਆਪਣੀ ਸਹਿਮਤੀ ਪ੍ਰਗਟ ਕਰ ਦਿੱਤੀ।
ਜਿਹੜੇ ਸਾਡੇ ਪ੍ਰਧਾਨ ਹੈ ਮੌਜੂਦਾ ਚੱਲ ਰਹੇ ਹੈ, ਸਾਨੂੰ ਉਹ ਮਨਜ਼ੂਰ ਹੈ। ਵਧੀਆ ਸਾਡਾ ਕਾਰੋਬਾਰ ਚਲਾ ਰਹੇ ਹੈ, ਵਧੀਆ ਸਾਨੂੰ ਪੈਸੇ ਮਿਲਦੇ ਸੀਗੇ। ਇਹ MLA ਸਾਹਿਬ ਲਾਭ ਸਿੰਘ ਉਗੋਕੇ ਨੇ ਨਵੇਂ ਬੰਦੇ ਹੋਰ ਵਾਰਡ 'ਤੇ ਬਾਹਰੋਂ ਲਿਆ ਕੇ, ਕੋਈ ਉਹਨਾਂ ਕੋਲ ਟਰੱਕ ਨਹੀਂ, ਕਿਸੇ ਕੋਲ ਕੁਛ ਨਹੀਂ ਗਾ, ਉਹਨਾਂ ਨੂੰ ਯੂਨੀਅਨ ਦੇ ਵਿੱਚ ਜਿੰਦੇ ਤੋੜ ਕੇ ਅੰਦਰ ਬੈਠੇ ਆ ਉਹ। ਸਾਡਾ ਰੌਲਾ ਪਿਆ ਵਾ, ਜਿੰਨਾ ਚਿਰ ਸਾਨੂੰ ਪੈਸੇ ਨਹੀਂ ਮਿਲਦੇ ਉਹਨਾਂ ਚਿਰ ਅਸੀਂ ਸਾਡਾ ਕੋਈ ਮਸਲਾ ਹੱਲ ਨਹੀਂ, ਕੋਈ ਸਮਝੌਤਾ ਨਹੀਂ। ਉਹਨਾਂ ਦੇ ਜਿੰਦੇ ਤੋੜਨ ਦਾ ਉਹ ਪਰਚਾ ਦਰਜ ਕੀਤਾ ਜਾਵੇ ਜਿਹੜੇ ਉਹਨਾਂ ਨੇ ਬਾਹਰਲੇ ਬੰਦਿਆਂ ਨੇ ਜਿੰਦੇ ਤੋੜਤੇ ਸਾਡੀ ਯੂਨੀਅਨ ਦੇ। ਯੂਨੀਅਨ ਸਾਡੀ ਹੈ, ਅਸੀਂ ਆਪਰੇਟਰਾਂ ਜੀ, ਸਾਰੇ ਵੀਰ ਇੱਥੇ ਬੈਠੇ ਆਪਰੇਟਰ ਜਿੰਨੇ ਵੀ ਆ ਸਾਰਿਆਂ ਦਾ ਬੈਠੇ ਆ, ਉਹਨਾਂ ਦੇ ਪਰਚਾ ਹੋਣਾ ਚਾਹੀਦਾ ਹੈਗਾ ਜਿਨ੍ਹਾਂ ਨੇ ਧੱਕੇ ਨਾਲ ਜਿੰਦੇ ਤੋੜੇ ਆ।
ਬਾਈ ਜੀ, ਅੱਜ ਸਵੇਰ ਦਾ ਨਾ ਉੱਥੇ ਸਪੈਸ਼ਲ ਲੱਗੀ ਹੋਈ ਸੀਗੀ। ਸਪੈਸ਼ਲ ਲੱਗ ਕੇ ਉੱਥੇ ਟਰੱਕ ਆਪਰੇਟਰ ਆਪਣਾ ਸ਼ਾਂਤੀਪੂਰਵਕ ਆਪਣਾ ਧਰਨਾ ਦੇ ਰਹੇ ਸੀਗੇ, ਜਿਹਦੇ ਵਿੱਚ ਪੁਲਿਸ ਪ੍ਰਸ਼ਾਸਨ ਬਾਰ-ਬਾਰ ਜਾ ਰਿਹਾ ਸੀ, ਤਹਿਸੀਲਦਾਰ ਜਾ ਰਿਹਾ ਸੀਗਾ। ਉੱਥੇ ਜਾ ਕੇ ਉਹੀ ਸ਼ਾਂਤੀ ਬਣਾ ਕੇ ਰੱਖਣ ਦੀ ਗੱਲ ਕਹੀ ਗਈ। ਉੱਥੇ ਸਾਰੇ ਟਰੱਕ ਆਪਰੇਟਰਾਂ ਨੂੰ ਕਿਹਾ ਸੀ ਸ਼ਾਂਤੀਪੂਰਵਕ ਬੈਠੇ ਰਹੋ, ਤੁਹਾਡੇ ਜਿਹੜੇ ਪੈਸੇ ਨੇਗੇ ਉਹ ਤੁਹਾਨੂੰ ਮਿਲਣਗੇ। ਅੱਜ ਜੋ ਠੇਕੇਦਾਰ ਸੀ ਉਹਨਾਂ ਨਾਲ ਮਿਲੀ ਭੁਗਤ ਕਰਕੇ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਹੈ ਉਹਨੇ ਦੂਜਿਆਂ ਨੂੰ ਇੱਥੇ ਆ ਕੇ ਕਹਿ ਕੇ ਲੈ ਕੇ ਆਂਦਾ ਵੀ ਤੁਹਾਨੂੰ ਸਾਰਿਆਂ ਨੂੰ ਉੱਥੇ ਕਿਸੇ ਨੂੰ ਅੰਦਰ ਨਹੀਂ ਵੜਨ ਦਿੱਤਾ ਜਾਊਗਾ, ਦੋਨੇ ਮੁਨਸ਼ੀ ਪੈਸੇ ਵੰਡਣਗੇ। ਲੇਕਿਨ ਇੱਥੇ ਆ ਕੇ ਪ੍ਰਸ਼ਾਸਨ ਨੇ ਕੀ ਕੀਤਾ, ਸਾਰੇ ਗੇਟ ਘੇਰ ਕੇ ਖੜ ਗਏ ਹੈਗੇ। ਦੂਜੇ ਜਿਹੜੇ ਵਿਰੋਧੀ ਧਿਰ ਸੀ ਕਾਂਗਰਸੀ ਅਕਾਲੀ, ਉਹਨਾਂ ਨੂੰ ਫੋਨ ਕੀਤਾ ਵੀ ਆ ਜਾਓ ਤੁਸੀਂ ਅੰਦਰ। ਉਹ ਆਏ ਅੰਦਰ, ਉਹਨਾਂ ਨੂੰ ਵਾੜਤਾ ਤੇ ਦੂਜਿਆਂ ਨੂੰ ਕਿਸੇ ਨੂੰ ਅੰਦਰ ਨਹੀਂ ਲਵੇ ਲੱਗਣ ਦਿੱਤਾ। ਫਿਰ ਅਸੀਂ ਆਪਦੇ ਜ਼ੋਰ ਨਾਲ ਅੰਦਰ ਵੜ ਕੇ ਸਾਡੇ ਜਿਹੜੇ ਹੈਗੇ ਸੀਗੇ ਉਹਨਾਂ ਦੇ ਇਹਨਾਂ ਨੇ ਆ ਕੇ ਡਾਂਗਾ ਸੋਟੀਆਂ ਵੀ ਮਾਰੀਆਂ। ਅਕਾਲੀ ਕਾਂਗਰਸੀ ਸਾਡੇ ਸਿਰ ਤੇ ਬਿਠਾ ਦਿੱਤੇ ਆ ਸਾਡੇ MLA ਸਾਹਿਬ ਨੇ, ਤੇ ਇਹ ਦੇਖ ਲਓ ਸਰੇ ਸਰ ਧੱਕਾ ਹੈਗਾ।
ਪਿਛਲੇ ਕਾਫੀ ਦਿਨ ਤੁਹਾਨੂੰ ਵੀ ਪਤਾ ਹੀ ਆ, ਪਹਿਲਾਂ ਵੀ ਮਾਹੌਲ ਗਰਮਾਇਆ ਸੀਗਾ, ਪਿਛਲੇ 7 ਦਿਨਾਂ ਤੋਂ ਬੰਦ ਸੀਗਾ ਯੂਨੀਅਨ ਦਾ ਕੰਮ ਪੈਸਿਆਂ ਨੂੰ ਲੈ ਕੇ। ਦੂਸਰੀ ਧਿਰ ਉਹ ਕਹਿ ਰਹੀ ਸੀਗੀ ਵੀ ਅਸੀਂ ਪੈਸੇ ਵੰਡਾਂਗੇ, ਪਰ ਆਪਰੇਟਰ ਵੀਰ ਸਾਡੇ ਉਹਨਾਂ ਤੋਂ ਪੈਸੇ ਲੈ ਕੇ ਖੁਸ਼ ਨਹੀਂ ਸੀਗੇ। ਉਹ ਅੱਜ ਆਏ ਵੀ ਸੀ ਪੈਸੇ ਲੈ ਕੇ, ਪਰ ਸਾਡੇ ਇੱਕ ਵੀ ਸਿੰਗਲ ਆਪਰੇਟਰ ਨੇ ਉਹਨਾਂ ਤੋਂ ਪੈਸੇ ਨਹੀਂ ਲੈਤੇ। ਯੂਨੀਅਨ ਦੇ ਵਿੱਚ ਉਹ ਬਹਿ ਕੇ ਖਾਲੀ ਮੁੜ ਗਏ। ਹੁਣ ਸਾਡੇ ਨਾਲ ਸਾਰੇ ਟਰੱਕ ਆਪਰੇਟਰ ਵੀਰ ਆਏ ਆ, ਤਾਂ ਹੁਣ ਗੱਲੇ ਦੀ ਅਸੀਂ ਜਿਹੜੀ ਵੰਡ ਆ ਉਹ ਕਰ ਰਹੇ ਹਾਂ ਜੀ।
ਮੈਂ ਆਪਰੇਟਰ ਵੀਰਾਂ ਕਨੀਓ, ਮਤਲਬ ਕਿ ਮੈਨੂੰ ਇਹ ਗੱਲ ਕਹੀ ਗਈ ਹੈ, ਮੈਂ ਵੀ ਆਪਰੇਟਰ ਆਂਗਾ, ਵੀ ਜਿੰਨਾ ਚਿਰ ਸਾਡੇ ਪੈਸੇ ਆ ਜਿਹੜੇ ਸਪੈਸ਼ਲਾਂ ਦੇ, ਓਨਾ ਚਿਰ ਅਸੀਂ ਸੰਘਰਸ਼ ਆਪਦਾ ਜਾਰੀ ਰੱਖਾਂਗੇ ਅਣਮਿੱਥੇ ਸਮੇਂ ਲਈ। ਨਾਲ ਹੀ ਅਸੀਂ ਜਿਹੜੇ ਸਾਡੇ ਗੱਲੇ ਦੇ ਪੈਸੇ ਨੇਗੇ, ਉਹ ਵੀ ਦਿੱਤੇ ਜਾਣ। ਇਹ ਸਾਡੇ ਨਾਲ ਚਾਲਾਂ ਖੇਡਦੇ ਨੇਗੇ, ਸਾਥੋਂ ਪੈਸੇ ਖਾਣਾ ਚਾਹੁੰਦੇ ਨੇਗੇ। ਕੋਈ 10 ਲੱਖ ਰੁਪਈਆ ਮੰਗਦਾ, ਕੋਈ 15 ਲੱਖ ਰੁਪਈਆ ਮੰਗਦਾ। ਸਾਡੇ ਜਿਹੜੇ ਮੌਜੂਦਾ ਪ੍ਰਧਾਨ ਨੇ, ਉਹ ਮਤਲਬ ਕਿ ਇਹਨਾਂ ਨੂੰ ਇਹ ਪੈਸੇ ਦੇ ਨਹੀਂ ਰਹੇ, ਠੀਕ ਹੈ ਨਹੀਂ? ਇਸ ਕਰਕੇ ਸਾਨੂੰ ਇਹ ਪੈਸੇ ਗਾਹਾਂ ਸਪੈਸ਼ਲਾਂ ਦੇ ਵੀ ਨਹੀਂ ਮਿਲ ਰਹੇ। ਉਂਗਲਬਾਜ਼ੀ ਕਰਕੇ ਇਹ ਰੁਕੇ ਹੋਏ ਨੇਗੇ। ਇਹ ਸਾਰਾ ਕੰਮ ਲਾਭ ਸਿੰਘ ਉੱਗੋ, ਮੌਜੂਦਾ ਭਦੌੜ ਹਲਕਾ ਐਮਐਲਏ ਸਾਹਿਬ, ਇਹਨਾਂ ਦੇ ਰੁਕਾਵਟ ਲਾਈ ਹੋਈ ਹੈ। ਪ੍ਰਸ਼ਾਸਨ ਵੀ ਇਹਦੇ ਨਾਲ ਹੈਗਾ ਤੇ ਅਸੀਂ ਇਹ ਚਾਹੁੰਦੇ ਹਾਂ ਆਪਰੇਟਰ ਵੀ ਜੇ ਸਾਡੇ ਕੋਲੇ ਪੈਸੇ ਆਉਣਗੇ ਤਾਂ ਸਾਡਾ ਸੰਘਰਸ਼ ਹੈ ਜਿਹੜਾ ਖਤਮ ਹੋਊਗਾ। ਜੇ ਸਾਡਾ ਸੰਘਰਸ਼ ਮਤਲਬ ਕਿ ਨਹੀਂ, ਇਸੇ ਤਰ੍ਹਾਂ ਜਾਰੀ ਰਹੂਗਾ। ਸਾਨੂੰ ਪੈਸੇ, ਸਪੈਸ਼ਲਾਂ ਦੇ ਪੈਸੇ ਤੇ ਸਾਡੇ ਗੱਲੇ ਦੇ ਪੈਸੇ ਦਿੱਤੇ ਜਾਣ ਤੇ ਨਹੀਂ ਅਸੀਂ ਸੰਘਰਸ਼ ਐਵੇਂ ਜੋ ਜਾਰੀ ਰੱਖਾਂਗੇ।
ਇਹ ਤਾਂ ਜੀ ਦੇਖੋ, ਅਸੀਂ 2013-14 ਤੋਂ ਪਾਰਟੀ ਨਾਲ ਕੰਮ ਕਰਦੇ ਹਾਂ ਇਮਾਨਦਾਰੀ ਨਾਲ। ਪਾਰਟੀ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਸੀ ਟਰੱਕ ਯੂਨੀਅਨ ਦੀ। ਅੱਜ ਅਸੀਂ ਇੱਥੇ ਸਪੈਸ਼ਲਾਂ ਦੇ ਪੈਸੇ ਵੰਡਣ ਆਏ ਸੀਗੇ। ਇਹਨਾਂ 'ਚੋਂ ਕੁਝ ਬੰਦਿਆਂ ਨੇ ਸਾਡੇ 'ਤੇ ਅਟੈਕ ਕੀਤਾ, ਧੱਕਾ ਕੀਤਾ ਸਾਡੇ ਨਾਲ। ਪ੍ਰਸ਼ਾਸਨ ਨੇ ਆਪਦੀ ਵਧੀਆ ਜ਼ਿੰਮੇਵਾਰੀ ਨਿਭਾਈ ਆ। ਅਸੀਂ ਅੱਜ ਸਪੈਸ਼ਲਾਂ ਦੇ ਪੈਸੇ ਸਾਡੀ ਮੌਜੂਦਗੀ ਦੇ ਵਿੱਚ ਇੱਥੇ ਵੰਡੇ ਗਏ।
ਮੰਗ ਕੀ ਕਰਦੇ ਹੈਗੇ ਜਿਹੜੇ ਲਗਾਤਾਰ ਇਹ ਮਾਮਲਾ ਵੱਧਦਾ ਜਾ ਰਿਹਾ ਹੈ?
ਉਹ ਤਾਂ ਦੇਖੋ ਜੀ, ਇਹਨਾਂ ਨੂੰ ਸਰਕਾਰ ਪਹਿਲਾਂ ਜ਼ਿੰਮੇਵਾਰੀ ਮਿਲੀ ਸੀ ਤਾਂ ਇਹਨਾਂ ਨੂੰ ਹੁਣ ਪਿੱਛੇ ਹਟ ਜਾਣਾ ਚਾਹੀਦਾ। ਹੁਣ ਪਾਰਟੀ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਆ ਤਾਂ ਅਸੀਂ ਆਪਦੀ ਇਮਾਨਦਾਰੀ ਨਾਲ ਜ਼ਿੰਮੇਵਾਰੀ ਨਿਭਾ ਰਹੇ ਹਾਂ। ਇਹ ਹੁਣ ਧੱਕੇਸ਼ਾਹੀ ਨਾਲ ਜਾਂ ਇੱਦਾਂ ਕਰਦੇ ਨੇ, ਉਹ ਸਹੀ ਨਹੀਂ ਹੈਗਾ ਇਹਨਾਂ ਨੂੰ।
ਚੰਡੀਗੜ੍ਹ ਦੇ ਸੈਕਟਰ 53-54 ਚ ਸਥਿਤ ਫਰਨੀਚਰ ਮਾਰਕੀਟ ਨੂੰ ਢਾਉਣ ਲਈ ਸਵੇਰੇ 8 ਵਜੇ ਤੋਂ ਹੀ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਪਹੁੰਚ ਗਈ ਸੀ, ਜਿਸ ਕਾਰਨ ਸਾਰੇ ਦੁਕਾਨਦਾਰ ਉੱਥੇ ਹੀ ਖੜੇ ਸਨ। ਸਵੇਰੇ ਭਾਵੇਂ ਕਿ ਪਿਛਲੇ ਕਈ ਦਿਨਾਂ ਤੋਂ ਸਾਰੇ ਦੁਕਾਨਦਾਰਾਂ ਦੀ ਡੀਸੀ ਸਾਹਿਬ ਨਾਲ ਮੀਟਿੰਗ ਕਰਕੇ ਦੁਕਾਨਾਂ ਨੂੰ ਨਾ ਢਾਉਣ ਦਾ ਭਰੋਸਾ ਵੀ ਦਿੱਤਾ ਗਿਆ ਸੀ ਤੇ ਇਸ ਦੇ ਬਾਵਜੂਦ ਜਦੋਂ ਪ੍ਰਸ਼ਾਸਨਿਕ ਅਮਲਾ ਵੱਡੀ ਗਿਣਤੀ ਵਿੱਚ ਉੱਥੇ ਪਹੁੰਚ ਗਿਆ ਤਾਂ ਦੁਕਾਨਦਾਰਾਂ ਵਿੱਚ ਡਰ ਦਾ ਮਾਹੌਲ ਬਣ ਗਿਆ। ਪਰ ਐਤਵਾਰ ਸਵੇਰੇ ਪ੍ਰਸ਼ਾਸਨ ਪੂਰੇ ਲਵ ਲਸ਼ਕਰ ਨਾਲ ਇੱਥੇ ਪਹੁੰਚ ਗਿਆ ਤੇ ਵੱਡੀ ਗਿਣਤੀ ਵਿੱਚ ਪੁਲਿਸ ਬਲ ਨੇ ਇਸ ਨੂੰ ਜਾਣ ਵਾਲੀ ਸਾਰੀ ਸੜਕ ਤੇ ਨਾਕੇਬੰਦੀ ਕਰ ਦਿੱਤੀ। ਫਰਨੀਚਰ ਮਾਰਕੀਟ ਵਿੱਚ ਤੈਨਾਤ ਜੀਸੀਬੀ ਤਾਂ ਮੌਕੇ ਤੇ ਪਹੁੰਚ ਗਈ ਸੀ, ਪਰ ਸਟੇਟ ਦਫ਼ਤਰ ਦੀ ਟੀਮ ਨੇ ਫਰਨੀਚਰ ਮਾਰਕੀਟ ਦੇ ਪਿੱਛੇ ਵੱਡੀ ਗਿਣਤੀ ਵਿੱਚ ਲੋਕਾਂ ਨੂੰ ਘੇਰ ਲਿਆ ਸੀ, ਜਿਸ ਤੇ ਪੀਲੇ ਪੰਜੇ ਨੇ ਹਮਲਾ ਕਰ ਦਿੱਤਾ।
हम अपने फायर टेंडर लेके यहाँ हमारे जवान आए तो कोई आगजनी ना कर पाए या कोई ऐसा इंसिडेंट ना हो, इसलिए हमारी फोर्स पूरी तैयार है, लेकिन पूरा पीसफुली शांतिपूर्ण ये हुआ। ठीक है।
मैं डिज़ास्टर का नोडल अफसर हूँ, तो हमारी टीम भी लगी हुई थी ताकि यहाँ पे कोई कैजुअलिटी ना हो जाए। पुलिस डिपार्टमेंट, हमारी डिपार्टमेंट और ये फायर वाले, इलेक्ट्रिसिटी, इंजीनियरिंग विंग, सारे यहाँ पे इकट्ठे थे और ये बड़ी पीसफुली हो गई है।
बिल्कुल, हम अपने फायर टेंडर लेके यहाँ हमारे जवान आए तो कोई आगजनी ना कर पाए या कोई ऐसा इंसिडेंट ना हो, इसलिए हमारी फोर्स पूरी तैयार है, लेकिन पूरा पीसफुली शांतिपूर्ण ये हुआ। ठीक है।
ਨਵਾਂ ਸ਼ਹਿਰ ਰੋਪੜ ਮੁੱਖ ਮਾਰਗ ਥਾਣਾ ਸਿਟੀ ਬਲਾਚੌਰ ਦੇ ਅਧੀਨ ਆਉਂਦੇ ਕਈ ਪੈਟਰੋਲ ਪੰਪ ਦੇ ਨਜ਼ਦੀਕ ਇੱਕ ਸਵਿਫਟ ਕਾਰ ਅਤੇ ਆਲਟੋ ਕਾਰ ਵਿੱਚ ਭਿਆਨਕ ਟੱਕਰ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ, ਜਿਸ ਵਿੱਚ ਆਲਟੋ ਕਾਰ ਵਿੱਚ ਸਵਾਰ ਦੋ ਵਿਅਕਤੀ ਅਤੇ ਇੱਕ ਮਹਿਲਾ ਤੇ ਦੋ ਲੜਕੀਆਂ ਗੰਭੀਰ ਜ਼ਖਮੀ ਹੋਈਆਂ ਹਨ। ਇਸ ਮੌਕੇ ਸੜਕ ਸੁਰੱਖਿਆ ਫੋਰਸ ਮੌਕੇ ਤੇ ਪਹੁੰਚ ਗਈ ਤੇ ਬੜੀ ਮੁਸ਼ਕਿਲ ਨਾਲ ਰਾਹਗੀਰਾਂ ਦੀ ਮਦਦ ਨਾਲ ਆਲਟੋ ਕਾਰ ਸਵਾਰਾਂ ਨੂੰ ਬਾਹਰ ਕੱਢਿਆ ਤੇ ਐਂਬੂਲੈਂਸ ਰਾਹੀਂ ਬਲਾਚੌਰ ਦੇ ਸਰਕਾਰੀ ਹਸਪਤਾਲ ਭੇਜ ਦਿੱਤਾ ਗਿਆ, ਜਿੱਥੇ ਉਹਨਾਂ ਨੂੰ ਗੰਭੀਰ ਪੀਜੀਆਈ ਰੈਫਰ ਕਰ ਦਿੱਤਾ ਗਿਆ ਹੈ।
ਲੈ ਕੇ ਉੱਥੇ ਤੇ ਚੜੀ ਤੇ ਹੈ ਨਾ, ਉਹ ਗੱਡੀ ਆਂਦੀ ਸੀ ਪਿੱਛੇ ਦੀ ਸਪੀਡ ਨਾਲ, ਉਹਨਾਂ ਤੇ ਗੱਡੀ ਨਹੀਂ ਸੰਭਲ ਹੋਈ, ਉਹ ਵਿੱਚ ਪਿੱਛੇ ਵੱਜੀ, ਪਲਟ ਗਈ।
ਅੱਛਾ, ਗੱਡੀ 'ਚ ਕੌਣ ਕੌਣ ਬੈਠਾ ਸੀ? ਕਿਹੜੇ ਕਿਹੜੇ?
ਇਹਦੇ 'ਚ ਵੀ ਪਰਿਵਾਰ ਸੀ, ਉਹਦੇ 'ਚ ਵੀ ਪਰਿਵਾਰ ਸੀ। ਇਹਦੇ 'ਚ ਸੀ ਦੋ, ਇੱਕ ਬੰਦਾ ਤਿੰਨ ਲੇਡੀਆਂ, ਉਹਦੇ 'ਚ ਦੋ ਬੰਦੇ ਤਿੰਨ ਲੇਡੀਆਂ।
ਪਤਾ ਕਿੱਥੇ ਨੂੰ ਜਾਣਾ ਸੀ ਇਹਨਾਂ ਨੇ?
ਇਹ ਮੇਰੇ ਖਿਆਲ ਸਤਸੰਗ ਬਿਆਸ ਤੋਂ ਆਏ ਸੀ ਜੀ, ਜਾਣਾ ਇਹਨਾਂ ਨੇ ਮੇਰੇ ਖਿਆਲ ਚੰਡੀਗੜ੍ਹ ਉੱਧਰ ਦਾ ਜੀ।
ਤੇ ਬਚਾਅ ਹੋਇਆ ਹੁਣ ਸਰ?
ਹਾਂ, ਬਚਾਅ ਜੀ, ਇੱਕ ਕੁੜੀ ਸੀਰੀਅਸ ਹੈ, ਬਾਕੀ ਬਚਾਅ ਬਾਬੇ ਦੀ ਕਿਰਪਾ।
ਉਹਨੂੰ ਕਿੱਥੇ ਰੈਫਰ ਕੀਤਾ?
ਉਹਨੂੰ ਲੈ ਕੇ ਗਏ ਜੀ ਬਲਾਚੌਰ ਸੂਰੀ ਹਸਪੀਟਲ।
ਨਾਮ ਜੀ?
ਨਾਮ ASI Kuldeep Kumar ji.
Kuldeep ji, ਕਿੱਦਾਂ ਐਕਸੀਡੈਂਟ ਹੋਇਆ ਇਹ?
ਇਹ ਇੱਧਰ ਜਲੰਧਰ ਸਾਈਡ ਤੋਂ ਆ ਰਹੇ ਸੀ, ਇੱਕ ਆ ਜਿਹੜੀ ਗੱਡੀ ਹੈ ਇਹ ਸਬਜ਼ੀ ਲੈ ਰਹੇ ਸੀ, ਇਹਨਾਂ ਨੇ ਪਿੱਛੋਂ ਮਾਰੀ ਹੈ, ਜਿੱਦਾਂ ਦੱਸਣ ਮੁਤਾਬਕ ਹੈ ਲੋਕਾਂ ਦੇ। ਅਸੀਂ ਆਹ ਆਲਟੋ ਗੱਡੀ ਜਿੱਦਾਂ ਦੱਸਦੇ ਆ ਲੋਕ, ਅਸੀਂ ਤਾਂ ਬਾਅਦ ਵਿੱਚ ਆਏ ਨਾ ਜੀ।
ਕਿਹਨੇ ਪਿੱਛੋਂ ਮਾਰੀ ਹੈ? ਠੀਕ ਹੈ, ਜਾਣਾ ਕਿੱਥੇ ਨੂੰ ਸੀ ਆਲਟੋ ਗੱਡੀ ਨਾਲ?
ਇਹ ਰੋਪੜ ਸਾਈਡ ਜਾਣਾ ਸੀ ਇਹਨਾਂ ਨੇ, ਨਾਲਾਗੜ੍ਹ ਕਹਿੰਦੇ ਜਾਣਾ ਸੀ।
ਤੇ ਉਹ ਗੱਡੀ ਲੋਕਲ ਲੱਗ ਰਹੀ ਹੈ ਬਲਾਚੌਰ ਦੀ?
ਹਾਂਜੀ, ਉਹ ਦੇਖਦੇ ਆ ਜੀ, ਬਲਾਚੌਰ ਦਾ ਨੰਬਰ ਹੈ ਉਹਦਾ, ਉਹ ਦੇਖਦੇ ਆ ਐਡਰੈਸ ਕੱਢ ਕੇ ਜੀ ਉਹਦਾ।
ਕੀ ਕਹਿਣਾ ਚਾਹੁੰਦੇ ਹੋ, ਲਗਾਤਾਰ ਹਾਦਸੇ ਵੱਧ ਰਹੇ ਆ, ਕੀ ਅਵੇਅਰ ਕਰਨਾ ਚਾਹੁੰਦੇ ਹੋ ਜਨਤਾ ਨੂੰ?
ਅਸੀਂ ਜਨਤਾ ਨੂੰ ਇਹੀ ਕਹਿਣਾ ਚਾਹੁੰਦੇ ਜੀ, ਸਪੀਡ ਸਲੋ ਰੱਖੋ, ਰੋਂਗ ਸਾਈਡ ਨਾ ਚੱਲੋ, ਇਹੀ ਬੇਨਤੀ ਕਰਦੇ ਹਾਂ ਅਸੀਂ ਪਬਲਿਕ ਨੂੰ ਸਾਰੀ ਨੂੰ ਜੀ।
ਹੁਣ ਇਸ ਆਲਟੋ ਗੱਡੀ ਵਿੱਚ ਜਿਹੜੇ ਸਵਾਰ ਸੀਗੇ, ਬਚਾਅ ਹੋਇਆ ਉਹਨਾਂ ਦਾ?
ਹਾਂ, ਕੁਛ ਸੀਰੀਅਸ ਹੈ, ਇੱਕ ਦੋ ਕਹਿੰਦੇ ਲੜਕੀ ਸੀਰੀਅਸ ਹੈ, ਬਾਕੀ ਠੀਕ ਹੈ ਜੀ।
ਇਹਨਾਂ ਦੇ ਵਿੱਚ?
ਇਹਨਾਂ ਦੇ ਨਹੀਂ ਪਤਾ ਜੀ।
ਇਹ ਠੀਕ ਹੈ ਜੀ।
ਵਿੱਚ ਲਾ ਕੇ ਇੱਧਰ ਘੁੰਮ ਗਏ।
ਉਹ ਗੱਡੀ ਇੱਥੇ ਸਬਜ਼ੀ ਲੈ ਕੇ ਜਿਹੜੀ ਥੱਲੇ ਸੀਗੀ।
ਅੱਛਾ ਅੱਛਾ।
ਹੈ ਨਾ, ਨਿਕਲ ਕੇ ਇਹ ਗੱਡੀ ਇੱਧਰੋਂ ਆਉਂਦੀ ਸੀ।
ਇਹ ਤੇਜ਼ ਹੋਣੀ ਫਿਰ, ਇਹਨਾਂ ਦੇਖਿਆ ਨਹੀਂ।
ਨੰਬਰ 2 ਤੇਜ਼ ਵੀ ਹੋਣੀ ਭਾਜੀ, ਧਿਆਨ ਕਿਤੇ ਆਲੇ ਦੁਆਲੇ ਜਾਂ ਗੱਲਾਂ ਕਰਨੇ 'ਚ ਕੁਛ ਵੀ ਰੱਖ ਲੈ ਕਿਤੇ ਕਿਤੇ। ਅਸੀਂ ਮਗਰ ਮਗਰੇ ਸੀਗੇ, ਇੱਧਰ ਨਾਲੇ ਨਾਲ ਸੀਗੇ ਅਸੀਂ ਵੀ।
ਅੱਛਾ ਅੱਛਾ।
ਹੈ ਨਾ, ਤੇ ਯਕਦਮ ਇਹਨਾਂ ਨੇ ਕਿ ਦੇਖਦੇ ਅੱਖਾਂ ਦੇ ਸਾਹਮਣੇ ਹੀ ਹੋ ਗਿਆ। ਇਹ ਗੱਡੀ ਆਪ ਸਿੱਧੀ ਕੀਤੀ ਆਪਾਂ ਭਾਜੀ।
ਉਹਨਾਂ ਦਾ ਵਿਚਾਰਿਆਂ ਦਾ ਕੋਈ ਕਸੂਰ ਨਹੀਂ ਹੈ।
हमने कोई बात नहीं।
हाँ।
अब इन्होंने इशारा करा ना ऐसे, ਗੱਡੀ पूरी पलटी पूरी पलटी हुई थी।
ਪਲਟੀ ਹੋਈ ਥੀ ਗੱਡੀ।
आके फिर हम सब ने भैया वगैरह ने उठा के सीधी करी गाड़ी, तो ये तो बीच दबे हुए थे। एम्बुलेंस तो कितनी देर बाद आई।
ਜੇ ਰਾਤ ਹੁੰਦੀ ਨਾ, ਫੇਰ ਨਹੀਂ ਕਿਸੇ ਨੇ ਦੇਖਣਾ ਸੀਗਾ ਇਹਨਾਂ ਨੂੰ।
ਬਿਲਕੁਲ ਵੀ ਨਹੀਂ,
ਵਿਚਾਰਿਆਂ ਨੇ ਮਰ ਜਾਣਾ।
ਮਰ ਜਾਣਾ ਸੀਗਾ। ਕੁੜੀ ਕਿਤਾ ਸੀਰੀਅਸ ਸੀਗੀ ਨਾ।
ਉਹਦਾ ਸਿਰ ਫਸ ਗਿਆ ਪਿੱਛੇ, ਬਹੁਤ ਮੁਸ਼ਕਲ ਨਾਲ ਕੱਢੀ।
ਉਹ ਤਾਕੀ ਤਾਂ ਖੁੱਲੀ ਨਹੀਂ ਹਜੇ ਵੀ ਭਾਜੀ, ਉਹ ਨਹੀਂ ਤਾਕੀ ਖੁੱਲੀ। ਅਸੀਂ ਬਥੇਰਾ ਪੱਟ ਹਟੇ ਤਾਕੀ ਨੂੰ, ਉਹ ਨਹੀਂ ਤਾਕੀ ਖੁੱਲੀ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਹੈ ਕਿ ਪੰਜਾਬ ਵਿੱਚ ਬਿਜਲੀ ਪਾਣੀ ਦੀ ਕੋਈ ਕਮੀ ਨਹੀਂ ਹੈ, ਪਰ ਦੂਜੇ ਪਾਸੇ ਜੇਕਰ ਨਜ਼ਰ ਮਾਰੀਏ ਤਾਂ ਬਿਜਲੀ ਪਾਣੀ ਨਾ ਮਿਲਣ ਕਰਕੇ ਲੋਕਾਂ ਵਿੱਚ ਹਾਹਾਕਾਰ ਮਚੀ ਪਈ ਹੈ। ਅੱਜ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਦੇ ਖਰੜ ਖੇਤਰ ਵਿੱਚ ਲੋਕਾਂ ਨੇ ਸੜਕਾਂ ਤੇ ਉਤਰ ਕੇ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਤੇ ਬਿਜਲੀ ਵਿਭਾਗ ਦੇ ਅਫਸਰਾਂ ਨੂੰ ਘੇਰ ਲਿਆ।
ਅਗਰ ਤੁਹਾਡਾ ਹੁਣ ਵੀ ਹੱਲ ਨਹੀਂ ਹੁੰਦਾ ਤਾਂ ਕੀ ਕੀਤਾ ਜਾਏਗਾ?
ਜੇ ਸਾਡਾ ਹੁਣ ਵੀ ਹੱਲ, ਸਾਨੂੰ ਪ੍ਰਸ਼ਾਸਨ ਨੇ ਸਿਰਫ 10 ਮਿੰਟ ਦਾ ਸਮਾਂ ਦਿਆ, 10 ਤੋਂ ਅਸੀਂ 11 ਨਹੀਂ ਹੋਣ ਦੇਣੇ। 11ਵੇਂ ਮਿੰਟ ਬਾਅਦ ਅਸੀਂ ਦੁਬਾਰਾ ਫੇਰ ਰੋਡ ਜਾਮ ਕਰਨਾ।
ਲੋਕ ਵੀ ਤਾਂ ਗਰਮੀ 'ਚ ਪਰੇਸ਼ਾਨ ਹੋ ਰਹੇ, ਲੱਗਦਾ ਨਹੀਂ?
ਅਸੀਂ ਨਹੀਂ ਹੋ ਰਹੇ ਜਨਾਬ, ਅਸੀਂ ਵੀ ਤਾਂ ਹੋ ਰਹੇ ਹਾਂ, 3 ਦਿਨ ਤੋਂ ਅਸੀਂ ਪਰੇਸ਼ਾਨ ਹੋ ਰਹੇ ਹਾਂ। ਨਹੀਂ, ਸਾਨੂੰ ਸ਼ੌਂਕ ਹੈ 47 ਡਿਗਰੀ ਟੈਂਪਰੇਚਰ ਤੇ ਅਸੀਂ ਬੈਠੇ ਹਾਂ ਪੁੰਜੇ ਬੈਠਾਂਗੇ ਪੁੰਜੇ, ਸਾਨੂੰ ਕੋਈ ਸ਼ੌਂਕ ਨਹੀਂ। ਸਾਡਾ ਮਸਲਾ ਹੱਲ ਹੋ ਜਾਵੇ, ਸਾਡਾ ਪੱਕਾ ਹੱਲ ਕੀਤਾ ਜਾਵੇ। ਸਾਨੂੰ ਕੋਈ ਕਿਸੇ ਨਾਲ ਕੋਈ ਸਾਡੀ ਮਨਸ਼ਾ ਨਹੀਂ, ਬੈਡ ਇੰਟੈਂਸ਼ਨ ਨਹੀਂ।
ਨਹੀਂ, ਕਹਿੰਦੇ ਕੀ ਬਿਜਲੀ ਡਿਪਾਰਟਮੈਂਟ ਵਾਲੇ ਵੀ ਬੰਦ ਕਿਉਂ ਹੈ?
ਬਿਜਲੀ ਡਿਪਾਰਟਮੈਂਟ ਵਾਲੇ ਐ ਕਹਿੰਦੇ ਆ, ਅਸੀਂ ਸਵੇਰੇ ਗਏ ਉਹਨਾਂ ਕੋਲ, ਉਹਨਾਂ ਦਾ ਇੱਕ ਲਾਈਨਮੈਨ ਕਹਿੰਦਾ ਵੀ ਸਾਡੇ ਕੋਲ ਸਮਾਨ ਨਹੀਂ ਹੈ। ਅਸੀਂ ਦੁਬਾਰਾ ਐਸਡੀਓ ਸਾਹਿਬ ਦਾ ਪੱਖ ਸੁਣਿਆ, ਐਸਡੀਓ ਸਾਹਿਬ ਕਹਿੰਦੇ ਸਾਰਾ ਸਮਾਨ ਹੈ। ਹੁਣ ਜਦ ਇਹਨਾਂ ਦੀ ਮਹਿਕਮੇ ਤੇ ਆ ਲਾਈਨਮੈਨ ਸ਼ਮਸ਼ੇਰ, ਮੈਨੂੰ ਲਾਈਨਮੈਨ ਸ਼ਾਇਦ ਸ਼ਮਸ਼ੇਰ ਸੀਗਾ, ਠੀਕ ਹੈ।
ਕੌਣ ਹੈ ਲਾਈਨਮੈਨ ਜਿਹੜਾ ਕਹਿੰਦਾ?
ਗੱਲ ਇਹ ਹੈ ਵੀ ਹੁਣ ਇਹ ਮਹਿਕਮੇ ਦਾ ਆਪਸ 'ਚ ਨਹੀਂ ਕੋਈ ਹਿਸਾਬ ਕਿਤਾਬ ਬਣ ਰਿਹਾ। ਹੁਣ ਸਾਨੂੰ ਆਏ ਆ, ਸਾਡੀ ਜੇ ਲਾਈਟ ਆਂਦੀ ਵੀ ਹੈ, ਹੁਣ ਮੈਂ ਕਹਿੰਦਾ ਲਾਈਟ ਆਈ, ਚੈੱਕ ਕਰ ਲਓ ਲਾਈਟ।
ਕਿਹੜੀ ਕਿਹੜੀ ਕਲੋਨੀ ਦੀ ਹੈ?
ਅਜੀਤ ਇਨਕਲੇਵ ਰੰਧਾਵਾ ਰੋਡ।
ਇੱਕੋ ਰੋਡ, ਇੱਕੋ ਕਲੋਨੀ ਦੀ ਹੈ।
ਤੇ ਜਾ ਰਹੇ ਆਪਾਂ ਜੇਈ ਸਾਹਿਬ ਨੂੰ ਵੀ ਮਿਲੇ, ਐਸਡੀਓ ਸਾਹਿਬ ਨੂੰ ਵੀ ਮਿਲੇ, ਐਕਸੀਅਨ ਸਾਹਿਬ ਨੂੰ ਵੀ ਮਿਲੇ, ਐਮਡੀ ਸਾਹਿਬ ਨੂੰ ਵੀ ਮਿਲੇ, ਪੀਐਸਪੀਸੀਐਲ ਉਹਨਾਂ ਨੂੰ ਮੇਲ ਪਾਈ ਹੋਈ, ਅਫੀਸ਼ੀਅਲ ਅਖਬਾਰ 'ਚ ਵੀ ਕਢਵਾਇਆ ਹੋਇਆ ਉਹਨਾਂ ਨੂੰ। ਅਫੀਸ਼ੀਅਲ ਮੇਲ ਮੇਰੇ ਕੋਲ ਪਈ ਹੋਈ ਹੈ ਕਿ ਸਾਨੂੰ ਇੰਨੀ ਪ੍ਰੋਬਲਮ ਹੈ, ਸਾਡੇ ਵੋਲਟੇਜ ਵੀ 145 ਵੋਲਟ ਚੱਲ ਜਾਂਦੀ ਹੈ 220 ਦੇ ਅਗੇਂਸਟ। ਇਹ ਸਾਰੀ ਕਮਿਊਨੀਕੇਸ਼ਨ ਉਹਨਾਂ ਕੋਲ ਹੈਗੀ ਹੈ, ਪਰ ਇਹ ਟਸ ਤੋਂ ਮਸ ਨਹੀਂ ਹੋ ਰਹੇ। ਇਹ ਆਮ ਆਦਮੀ ਦੇ ਨਾਮ ਤੇ ਬਣੀ ਹੋਈ ਖਾਸ ਆਦਮੀ ਸਰਕਾਰ, ਇਹ ਖਾਸ ਆਦਮੀ ਸਰਕਾਰ ਕੁਝ ਨਹੀਂ ਕਰ ਰਹੀ।
ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਦੇਖੋ ਜਾਮ ਕਿੰਨਾ ਲੱਗ ਚੁੱਕਿਆ ਹੈ ਵੀ ਜਿਹੜਾ ਲੋਕ ਬਿਜਲੀ ਪਾਣੀ ਕਹਿੰਦੇ 4 ਦਿਨ ਤੋਂ ਨਹੀਂ ਆ ਰਿਹਾ, ਜਿਸ ਕਰਕੇ ਕਿ ਜਾਮ ਲਾ ਦਿੱਤਾ ਗਿਆ ਤੇ ਤਸਵੀਰਾਂ ਦੇਖ ਰਹੇ ਹੋ।
ਜ਼ਮੀਨਾਂ ਦੀ ਵੰਡ ਦੇ ਮਾਮਲੇ ਰੋਜ਼ਾਨਾ ਵੇਖਣ ਨੂੰ ਮਿਲਦੇ ਹਨ ਅਤੇ ਵੰਡ ਦੌਰਾਨ ਭਰਾਵਾਂ ਦੇ ਹੀ ਆਪਸੇ ਝਗੜੇ ਹੋ ਜਾਂਦੇ ਹਨ ਅਤੇ ਭਰਾ ਹੀ ਭਰਾ ਦਾ ਵੈਰੀ ਬਣ ਜਾਂਦਾ ਹੈ। ਜੇਕਰ ਤਾਜ਼ੇ ਮਾਮਲੇ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਕੰਧਵਾਲਾ ਵੱਲੀਆਂ ਤੋਂ ਇੱਕ ਸੋਸ਼ਲ ਮੀਡੀਆ ਤੇ ਕੁੱਟਮਾਰ ਦਾ ਵੀਡੀਓ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਇੱਕ ਮੋਟਰ ਦੀ ਵੰਡ ਨੂੰ ਲੈ ਕੇ ਭਰਾ ਹੀ ਭਰਾ ਦੇ ਖੂਨ ਦੇ ਪਿਆਸੇ ਬਣੇ ਹੋਏ ਹਨ।
ਜੀ ਵਾਲੀਆਂ ਕਮਾਲ ਦੀ ਨਿਆਜ਼ੀਆਂ ਦੇ ਰਹਿਣ ਵਾਲੇ, ਪਿੰਡ ਕੰਧਾਵਲੀ। ਇਹ ਮੇਰੇ ਭਰਾਵਾਂ ਕੀਤੀ ਕੁੱਟਮਾਰ। ਮੈਂ ਅੱਜ ਖੇਤ ਚੱਲਿਆ ਜ਼ਮੀਨ ਨੂੰ, ਰਾਹ ਮੇਰੀ ਜ਼ਮੀਨ ਨੂੰ ਜਾਂਦਾ ਹੈ, ਉੱਥੇ ਨਾ ਮੈਂ ਰਾਹ ਮੇਰੀ ਜ਼ਮੀਨ ਦੇ ਵਿੱਚ ਢਾਹ ਲਿਆ ਨਾ ਮੈਨੂੰ। ਮੇਰੀ ਜ਼ਮੀਨ 'ਤੇ ਕਬਜ਼ਾ ਕਰਦੇ ਸੀ, ਜਾਣ ਨਹੀਂ ਦਿੰਦੇ ਸੀ ਮੈਨੂੰ ਇਹ ਮੇਰੇ ਭਰਾ। ਰੌਲਾ ਕੋਈ ਵੀ ਨਹੀਂ ਆਇਆ ਸੀ, ਮੇਰੇ ਪਿਓ ਦੀ ਮਾਲਕੀ ਪੈਲੀ ਸੀ, ਰਾਹ ਉੱਥੋਂ ਦਿੱਤਾ ਮੇਰੇ ਪਿਓ ਨੇ ਸਾਨੂੰ, ਤੇ ਉੱਥੋਂ ਲੰਘਣ ਲੱਗਾ ਤੇ ਨਾ ਢਾਹ ਲਿਆ ਮੈਨੂੰ।
ਮੇਰੀ ਜ਼ਮੀਨ ਦੇ ਵਿੱਚ। ਹਾਂ, ਨੂੰਹਾਂ ਮੇਰੇ ਛਡਾਵਣ ਆਈਆਂ ਨੇ, ਮੇਰੇ ਨੂੰਹਾਂ ਨੂੰ ਕੁੱਟਿਆ ਨੇ, ਜੁੰਡੇ ਪੱਟੇ ਨੇ, ਬੱਚਿਆਂ ਦੇ ਘਰੇ ਕੁੱਟਾ ਨੇ। ਮੇਰੀ ਨੂੰਹ ਬੱਚਾ ਹੁਣ ਕਿਹੜੀ ਲੱਤਾਂ ਮਾਰੀਆਂ ਤਰੂਈ ਫੇਰ ਨੇ। ਹਾਂਜੀ, ਕੁੱਟਮਾਰ ਬਹੁਤ ਜ਼ਿਆਦਾ ਕੀਤੀ ਨੇ। ਲੀੜੇ ਕੱਪੜੇ ਨੂੰਹਾਂ ਦੇ ਸਾਰੇ ਪਾੜਤੇ ਨੇ, ਮੇਰੇ ਪਾੜਤੇ ਨੇ ਲੀੜੇ ਕੱਪੜੇ। ਰਾਹ ਦੇ ਰੌਲਾ ਹੈ, ਕੁੱਟਮਾਰ ਬੜੀ ਕੀਤੀ ਨੇ ਜ਼ਿਆਦਾ। ਤੇ ਮੈਨੂੰ ਕਹਿੰਦੇ ਅਸੀਂ ਥਾਣੇ ਜਾਏ ਤਾਂ ਥਾਣੇ ਥਾਣਾ ਮੁੱਲ ਲੈ ਲੈਂਦੇ, ਅਸੀਂ ਪੈਸੇ ਵਾਲੇ ਆ, ਸਾਡਾ ਪੈਸਾ ਚੱਲਦਾ ਹੈ। ਕਹਿੰਦੇ ਤੂੰ ਸਾਡਾ ਕਰਿਆ ਦਾ ਜਿੱਥੇ ਮਰਜ਼ੀ ਦਾਖਲ ਹੋਇਆ ਤਾਂ ਕੁਛ ਬਣ ਨਹੀਂ ਦੇਣਾ ਅਸੀਂ। ਤੇ ਥਾਣੇ ਵੀ ਦਰਖਾਸਤ ਦੇ ਆਏ ਨੇ ਹੁਣ। ਅੱਗੇ ਹੀ ਮੇਰੇ ਤੇ ਦਰਖਾਸਤ ਦਿੱਤੀ ਨੇ, ਫਿਰ ਮੇਰੇ ਤੇ ਕੋਰਟ 'ਚ ਵੀ ਕੇਸ ਲਾਇਆ ਨੇ, ਕੋਰਟ 'ਚ ਕੇਸ ਚੱਲਦਾ ਮੇਰਾ।
ਜੀ ਮੈਂ ਹੈਂਡੀਕੈਪ ਹਾਂ ਜੀ। ਤੇ ਅੱਜ ਸਵੇਰੇ ਨਾ ਸਾਡਾ ਝਗੜਾ ਹੋਇਆ ਸੀ ਜੀ। ਹਾਂਜੀ, ਰਾਹ ਦਾ ਰੌਲਾ ਸੀ ਜੀ। ਤੇ ਵਿੱਚ ਸਾਡੇ ਰਾਹ ਦੇ ਮੋਟਰ ਹੈਗੀ ਸਾਡੀ ਸਾਂਝੀ ਲੱਗੀ ਵੀ ਬਾਪ ਦੇ ਸਾਡੇ ਨਾਂ ਚੱਲਦੀ ਏ। ਉਹ ਮੋਟਰ ਅੱਜ 3 ਮਹੀਨੇ ਹੋ ਗਏ ਬੰਦ ਪਈ ਹੈ। ਸਾਡਾ ਕੋਰਟ ਵਿੱਚ ਕੇਸ ਚੱਲ ਰਿਹਾ। ਕੇਸ ਚੱਲਣ ਦੇ ਬਾਵਜੂਦ ਹੁਣ 25 ਜੁਲਾਈ ਤਰੀਕ ਹੈ ਸਾਡੀ। ਉਹਨਾਂ ਨੇ ਕਿਹਾ ਵੀ ਪਹਿਲਾਂ ਮੋਟਰ ਪੱਟ ਕੇ ਘਰੇ ਲੈ ਗਿਆ, ਹੁਣ ਖੂਹੀ ਨੱਪਦਾ ਸੀ। ਅਸੀਂ ਆ ਵੀ ਜਿੰਨਾ ਚਿਰ ਕੋਰਟ ਨੇ ਕੁਛ ਫੈਸਲਾ ਸੁਣਾਉਂਦਾ, ਉਹਨਾਂ ਚਿਰ ਤੱਕ ਖੂਹੀ ਨਹੀਂ ਨੱਪ ਸਕਣਾ। ਇਹਨਾਂ ਦੇ ਬਾਵਜੂਦ ਮੈਂ ਰੋਕਿਆ ਤੇ ਉਹਨਾਂ ਨੇ ਪਹਿਲਾਂ ਮੈਨੂੰ ਫੜ ਕੇ ਕੁੱਟਮਾਰ ਕੀਤੀ, ਮੈਨੂੰ ਥੱਲੇ ਨੱਪ ਲਿਆ ਨਗਾਰ ਦੇ ਵਿੱਚ। ਉਹਨਾਂ ਚਿਰ ਮੇਰੇ ਵੱਡੇ ਭਰਾ ਦੋਵੇਂ ਮੈਨੂੰ ਛਡਾਵਣ ਆਏ ਨੇ। ਮੈਨੂੰ ਤਾਂ ਥੱਲੋਂ ਉੱਠਿਆ ਹੀ ਨਹੀਂ ਗਿਆ। ਆ ਪਿੱਛੋਂ ਸਾਰੇ ਮੇਰੇ ਕੱਪੜੇ ਲਿਬੜੇ ਆ। ਇਹਨਾਂ ਨੇ ਛਡਾਉਣ ਆਏ ਨੇ, ਇਸ ਭਰਾ ਦੇ ਫਿਰ ਇੱਟਾਂ ਮਾਰੀਆਂ ਨੇ ਛਾਤੀ ਤੇ, ਇੱਕ ਆ ਪੈਰ ਦੀ ਉਂਗਲ ਹੁੰਦੀ ਟੁੱਟ ਗਈ ਹੈ। ਤੇ ਇਹਨਾਂ
ਕੀ ਨਾਮ ਸੀ ਤੁਹਾਡਾ?
ਸਰਜੀਤ ਸਿੰਘ ਜੀ।
ਸਰਜੀਤ ਸਿੰਘ, ਕਿੱਥੋਂ ਦੇ ਰਹਿਣ ਵਾਲੇ?
ਕੰਧਾਵਾਲੀ ਦੀ ਜੀ।
ਕੰਧਾ ਵਾਲੇ?
ਹਾਂਜੀ ਜੀ।
ਥਾਣਾ ਕਿਹੜਾ ਪੈਂਦਾ ਤੁਹਾਨੂੰ?
ਮਮਦੋਟ ਜੀ।
ਜਿਹੜੀ ਲੜਾਈ ਹੋਈ ਕੁੱਟਮਾਰ ਦੀ ਵੀਡੀਓ ਵੀ, ਕੀ ਮਸਲਾ ਹੈ?
ਸਾਡੀ ਜੀ ਪਿਓ ਦੀ ਜ਼ਮੀਨ ਆ ਸਾਂਝੀ, ਸਾਡੀ ਜ਼ਮੀਨ ਆ ਵਿੱਚ ਸਾਡੀ ਜ਼ਮੀਨ ਤੇ ਮੋਟਰ ਸਾਂਝੀ ਦੇ ਵਿੱਚ ਆ।
ਕਿੰਨੀ ਜ਼ਮੀਨ ਹੈ ਤੁਹਾਡੀ?
4 ਕਨਾਲਾਂ ਸਾਡੇ ਚਾਰ ਭਰਾਵਾਂ ਕੋਲ ਆ।
ਅੱਛਾ।
ਤੇ ਅਸੀਂ ਕਦਾ ਕੋਰਟ 'ਚ ਕੇਸ ਲਾਇਆ ਜੀ ਵੀ ਅਸੀਂ ਕਦਾ ਮੋਟਰ ਕਦਾ ਬੰਦ ਪਈ ਸੀ ਤੇ ਅਸੀਂ ਆਖਿਆ ਵੀ ਆਪਾਂ ਸਾਂਝੀ ਕੋਰਟ ਫੈਸਲਾ ਜੋ ਕਰੇਗਾ ਆਪਾਂ ਨੂੰ ਮਨਜ਼ੂਰ ਹੈ। ਆਪਾਂ ਕਿਵੇਂ ਫਿਰ ਇੱਕ ਇਹਨੇ ਮੋਟਰ ਪਹਿਲਾਂ ਪੱਟ ਕੇ ਆਪ ਧੱਕੇ ਤੋੜੇ ਨਾਲ ਲੈ ਗਿਆ, ਮੋਟਰ ਪੱਟ ਕੇ ਸਾਰਾ ਕੁਛ ਆਪ ਘਰੇ ਰੱਖ ਇਹ ਸਵਾਰਾ ਸੀਗਾ ਭਰਾ ਜੀ, ਉਹ ਸਾਰਾ ਮੋਟਰ ਲੈ ਗਿਆ ਘਰ ਪੱਟ ਕੇ, ਅਸੀਂ ਤਾਂ ਵੀ ਨਹੀਂ ਬੋਲੇ ਆ।
ਲੈ ਗਿਆ ਸੀ?
ਹੁਣ ਅੱਜ ਸਵੇਰੇ 9 ਵਜੇ ਕਦਾ ਅਸੀਂ ਘਰ ਕਿਸੇ ਖੇਤਰ ਗਏ, ਝੋਨਾ ਲਗਾ ਰਹੇ ਸੀ ਕਿਸੇ ਦਾ।
ਕੰਮ ਕਰਦੇ ਪਏ?
ਹਾਂਜੀ। ਤੇ ਇਹ ਛੋਟਾ ਭਰਾ ਕਦਾ ਦੁੱਧ ਪਾ ਕੇ ਆਇਆ, ਇਹਨੇ ਕਿਹਾ ਵੀ ਤੂੰ ਖੂਹੀ ਨਾ ਨੱਪ, ਆਪਣਾ ਕੋਰਟ ਚ ਘਾਲੇ, ਫੈਸਲਾ ਨਹੀਂ ਹੋਇਆ ਤਾਂ ਆਪਣੀ ਅਗਲੀ ਤੇ ਅਗਲੇ ਮਹੀਨੇ ਤਰੀਕ ਹੈਗੀ ਹੈ, ਜੋ ਫੈਸਲਾ ਹੋਵੇ ਤਾਂ ਆਪਾਂ ਨੂੰ ਮਨਜ਼ੂਰ ਹੈ, ਤੂੰ ਖੂਹੀ ਨਾ ਨਾਪੇ। ਕਹਿੰਦਾ ਮੈਂ ਖੂਹੀ ਨੱਪਣੀ ਹੈ। ਇਹ ਆ ਕੇ ਸਾਨੂੰ ਡਾਂਗਾ ਸੋਟੇ ਤੇ ਬੜਾ ਕੁਛ ਲਿਆਂਦਾ ਚੁੱਕ ਕੇ, ਇਹ ਗਲ ਪੈ ਗਿਆ ਤੇ ਅਸੀਂ ਦੂਰੋਂ ਭੱਜ ਕੇ ਛਡਾਉਣ ਵਾਸਤੇ ਆਏ ਆ ਵੀ ਉਹਨੂੰ ਇਕੱਲੇ ਨੂੰ ਮਾਰ ਦੇਣਗੇ। ਤੇ ਆ ਕੇ ਸਾਨੂੰ ਆ ਕੇ ਇੱਟਾਂ ਇਹ ਪਰਮਜੀਤ ਨੂੰ ਕੁੱਟ ਰਹੇ ਜੀ। ਆ ਬਹੁਤ ਹਾਂਜੀ, ਇੱਕ ਹੈ ਇੱਕ ਲੱਤ ਤੋਂ ਕਮਜ਼ੋਰ, ਬਿਲਕੁਲ ਹੀ ਜ਼ੀਰੋ ਹੈ।
ਤੁਹਾਡਾ ਹੈਂਡੀਕੈਪ ਹੈਂਡੀਕੈਪ ਹੈ, ਉਹਨੂੰ ਕੁੱਟਦੇ ਪਏ।
ਹਾਂਜੀ ਹਾਂਜੀ ਹਾਂਜੀ।
ਫਿਰੋਜ਼ਪੁਰ ਅੰਦਰ ਬੇਸ਼ੱਕ ਪੁਲਿਸ ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਦਾਅਵੇ ਕੀਤੇ ਜਾ ਰਹੇ ਹਨ, ਪਰ ਲਗਾਤਾਰ ਸ਼ਹਿਰ ਵਿੱਚ ਹੋ ਰਹੀਆਂ ਚੋਰੀਆਂ ਤੋਂ ਇੰਜ ਜਾਪਦਾ ਹੈ ਕਿ ਚੋਰ ਪੁਲਿਸ ਤੋਂ ਵੀ ਦੋ ਕਦਮ ਅੱਗੇ ਚੱਲ ਰਹੇ ਨੇ। ਮਾਮਲਾ ਸਾਹਮਣੇ ਆਇਆ ਫਿਰੋਜ਼ਪੁਰ ਦੀ ਧਵਨ ਕਲੋਨੀ ਤੋਂ, ਜਿੱਥੇ ਚੋਰਾਂ ਨੇ ਇੱਕ ਡਾਕਟਰ ਦੇ ਘਰ ਧਾਵਾ ਬੋਲਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡਾਕਟਰ ਜਸਵੀਰ ਨੇ ਦੱਸਿਆ ਕਿ ਬੀਤੀ ਰਾਤ ਉਹ ਸੁੱਤੇ ਪਏ ਸਨ ਕਿ ਇੱਕ ਚੋਰ ਘਰ ਦੇ ਅੰਦਰ ਦਾਖਲ ਹੋਇਆ ਅਤੇ ਉਸ ਦਾ ਇੱਕ ਪਰਸ, ਇੱਕ ਮੋਬਾਈਲ ਅਤੇ ਲਾਇਸੈਂਸੀ ਪਿਸਟਲ ਚੋਰੀ ਕਰ ਲਿਆ ਗਿਆ। ਚੋਰ ਪਰਸ ਤੇ ਮੋਬਾਈਲ ਛੱਡ ਗਿਆ, ਪਰ ਪਿਸਟਲ ਨਾਲ ਲੈ ਗਿਆ।
ਦਰਅਸਲ ਜੀ ਲਗਾਤਾਰ ਜਿਹੜਾ ਚੋਰੀਆਂ ਦਾ ਰੁਝਾਨ ਵੱਧਦਾ ਜਾ ਰਿਹਾ ਆਪਣੇ ਸ਼ਹਿਰ ਵਿੱਚ, ਧਮਨ ਕਲੋਨੀ ਨੂੰ ਖਾਸ ਕਰਕੇ ਇੱਥੇ ਚੋਰੀਆਂ ਬਹੁਤ ਹੋ ਰਹੀਆਂ ਨੇ। ਤੇ ਕੱਲ੍ਹ ਦੀ ਰਾਤ ਹੀ ਮੇਰੇ ਬ੍ਰਦਰ ਦੇ ਕੋਲੋਂ ਉਹਦਾ ਪਿਸਟਲ ਕੋਈ ਚੱਕ ਕੇ ਲੈ ਗਿਆ ਸੀਗਾ ਤੇ ਅਸੀਂ ਉਹਦੀ ਦਰਖਾਸਤ ਇੱਥੇ ਲਿਖਾਉਣ ਆਏ ਸੀਗੇ, ਪਰ ਲੇਕਿਨ ਪ੍ਰਸ਼ਾਸਨ ਬੜਾ ਬੇਖਬਰ ਹੈ, ਸੁੱਤਾ ਪਿਆ, ਕਿਸੇ ਤਰ੍ਹਾਂ ਦਾ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਤੇ ਸਾਡੀ ਹੱਥ ਜੋੜ ਕੇ ਬੇਨਤੀ ਹੈ ਪ੍ਰਸ਼ਾਸਨ ਅੱਲੇ ਵੀ ਇਹਨਾਂ ਚੋਰਾਂ ਤੇ ਨੱਥ ਪਾਵੇ ਕਿਸੇ ਤਰ੍ਹਾਂ ਨਾਲ।
ਭਾਜੀ, ਇਹ ਧਮਕ ਕਲੋਨੀ ਕਿੰਨੇ ਨੰਬਰ ਗਲੀ ਦੇ ਵਿੱਚ ਚੋਰੀ
ਇਹ ਬਾਈ 7 ਨੰਬਰ ਗਲੀ 'ਚ ਜੀ।
ਕੀ ਕੀ ਕੁਛ ਲੈ ਗਏ?
ਸਰ ਇੱਕ ਪਿਸਟਲ ਲੈ ਗਏ ਉਹਨਾਂ ਨੇ, ਆਪਣਾ ਮੋਬਾਈਲ ਤੇ ਪਰਸ ਵੀ ਚੱਕਿਆ ਸੀ, ਲੇਕਿਨ ਉਹ ਪੌੜੀਆਂ 'ਚ ਉਹਨਾਂ ਤੋਂ ਡਿੱਗ ਪਿਆ, ਲੇਕਿਨ ਪਿਸਟਲ ਉਹ ਨਾਲ ਲੈ ਗਏ ਸੀਗੇ।
ਕੋਈ ਫੋਟੋ ਵਗੈਰਾ ਵੀ ਤੁਹਾਡੇ ਕੋਲ ਕੈਮਰੇ 'ਤੇ ਕੱਢਿਆ ਇਹ?
ਹਾਂਜੀ, ਕੈਮਰੇ 'ਚ ਉਹਨਾਂ ਦੇ ਅੰਦਰ ਵੜਨ ਤੇ ਬਾਹਰ ਨਿਕਲਣ ਦੀਆਂ ਫੋਟੋ ਆਈਆਂ ਨੇ।
ਕੀ ਨਾਂ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ ਜੀ।
ਕੀ ਮੰਗ ਕੀ ਕਰਦੇ ਫਿਰ?
ਮੰਗ ਜੀ ਪ੍ਰਸ਼ਾਸਨ ਤੋਂ ਇਹੀ ਵੀ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ ਅਤੇ ਸਾਨੂੰ ਸਾਡਾ ਸਮਾਨ ਵਾਪਸ ਦਵਾਇਆ ਜਾਵੇ ਅਤੇ ਇਹਨਾਂ ਚੋਰਾਂ ਤੇ ਨੱਥ ਕੱਸੀ ਜਾਵੇ।
ਰਾਤ ਲਗਭਗ ਜਦੋਂ ਮੇਰੀ ਜਾਗ ਖੁੱਲ੍ਹੀ ਤੜਕੇ 4:30 ਵਜੇ ਦੇ ਕਰੀਬ, ਅਤੇ 4:30 ਵਜੇ ਮੈਂ ਦੇਖਿਆ ਕਿ ਮੇਰਾ ਇੱਕਦਮ ਸਭ ਤੋਂ ਪਹਿਲਾਂ ਉੱਠ ਕੇ ਆਪਣਾ ਮੋਬਾਈਲ ਵੱਲ ਜਿਵੇਂ ਧਿਆਨ ਜਾਂਦਾ ਵੀ ਆਪਾਂ ਟਾਈਮ ਵੇਖਣ ਵਾਸਤੇ, ਅਤੇ ਮੇਰੇ ਪਾਸ ਮੇਰਾ ਮੋਬਾਈਲ ਨਹੀਂ ਸੀ ਹੈਗਾ। ਅਤੇ ਕਈ ਵਾਰੀ ਮੈਂ ਇੱਧਰ ਉੱਧਰ ਹੱਥ ਮਾਰ ਕੇ ਦੇਖਿਆ, ਉਹ ਥੱਲੇ ਡਿੱਗ ਪੈਂਦਾ ਜਾਂ ਇੱਧਰ ਉੱਧਰ ਹੋ ਜਾਂਦਾ, ਅਤੇ ਉਹ ਮੈਨੂੰ ਨਹੀਂ ਲੱਭਿਆ। ਅਤੇ ਮੈਂ ਜਦੋਂ ਲਾਈਟ ਔਨ ਕੀਤੀ ਤਾਂ ਮੇਰੇ ਕਮਰੇ ਦਾ ਜਿਹੜਾ ਦਰਵਾਜ਼ਾ ਸੀ ਉਹ ਸਟੋਪਰ ਲੱਗਿਆ ਹੋਇਆ ਸੀ ਅਤੇ ਖੁੱਲ੍ਹਿਆ ਹੋਇਆ ਸੀ ਹਲਕਾ ਜਿਹਾ। ਮੇਰਾ ਉੱਪਰ ਛੱਤ ਦੇ ਵਿੱਚ ਕਮਰਾ ਹੈਗਾ। ਅਤੇ ਉਹ ਹੋਇਆ ਕੀ ਕਿ ਜਦੋਂ ਮੈਂ ਬਾਹਰ ਜਾ ਕੇ ਦੇਖਿਆ, ਮੇਰਾ ਮੋਬਾਈਲ ਅਤੇ ਮੇਰਾ ਇੱਕ ਪਰਸ ਉਹ ਬਾਹਰ ਪੌੜੀਆਂ 'ਤੇ ਪਿਆ ਸੀ। ਅਤੇ ਅੱਜ ਕੱਲ੍ਹ ਸਾਡੇ ਪਿਛਲੇ ਹਫ਼ਤੇ ਦੇ ਵਿੱਚ ਵਿੱਚ 5-6 ਵਾਰਦਾਤਾਂ ਜਿਹੜੀਆਂ ਗਲੀ 'ਚ ਹੋਈਆਂ ਨੇ ਚੋਰੀ ਦੀਆਂ।
ਕਿਹੜਾ ਏਰੀਆ ਕਿਹੜਾ?
ਧਵਨ ਕਲੋਨੀ ਮੇਨ ਗਲੀ, ਧਵਨ ਕਲੋਨੀ 7 ਨੰਬਰ ਗਲੀ ਦੇ ਵਿੱਚ ਸਾਡੀ ਰਿਹਾਇਸ਼ ਹੈ। ਉੱਥੇ ਛੋਟੀਆਂ ਛੋਟੀਆਂ ਵਾਰਦਾਤਾਂ ਹੁੰਦੀਆਂ ਹੀ ਪਈਆਂ ਸੀ ਪਿਛਲੇ ਹਫ਼ਤੇ ਦੇ ਵਿੱਚ ਵਿੱਚ। ਇਸ ਕਰਕੇ ਜਿਹੜਾ ਮੈਂ ਆਪਦਾ ਅਸਲਾ ਸੀਗਾ ਉਹ ਕੱਢ ਕੇ ਅਤੇ ਆਪਦੇ ਸਿਰਹਾਣੇ ਰੱਖਣਾ ਸ਼ੁਰੂ ਕਰ ਦਿੱਤਾ ਵੀ ਖੁਦਾ ਨਾ ਖਾਸਤਾ ਜੇ ਕੋਈ ਚੀਜ਼ ਹੁੰਦੀ ਹੈ ਤਾਂ ਅਸੀਂ ਮਤਲਬ ਨਜਿੱਠ ਸਕੀਏ। ਮੈਂ ਇੱਕ ਆਯੁਰਵੈਦਿਕ ਡਾਕਟਰ ਹੈਗਾ, ਧਵਨ ਕਲੋਨੀ 'ਚ ਮੇਰਾ ਕਲੀਨਿਕ ਆ। ਅੱਗੇ ਵੀ 2-5 ਸਾਲ ਪਹਿਲਾਂ ਵੀ ਮੇਰੇ ਚੋਰੀ ਹੋਈ ਸੀਗੀ। ਅਤੇ ਹੁਣ ਕੀ ਹੋਇਆ ਵੀ ਜਦੋਂ ਮੈਂ ਉਹਨੂੰ ਖੋਲ੍ਹ ਕੇ ਦੇਖਿਆ, ਜਦੋਂ ਆਪਣੇ ਸਿਰਹਾਣੇ ਪਿਸਟਲ ਰੱਖਿਆ ਹੋਇਆ ਸੀਗਾ ਅਤੇ ਉਹਨੂੰ ਮੈਂ ਜਦੋਂ ਦੇਖਿਆ ਤਾਂ ਉਹ ਗਾਇਬ ਸੀ। ਫਿਰ ਉਸ ਤੋਂ ਬਾਅਦ ਮੈਂ ਆਪਦੇ ਘਰਦਿਆਂ ਨੂੰ ਉਠਾਇਆ ਸੀ। ਫਿਰ ਜਦੋਂ CCTV ਦੇਖਿਆ ਅਤੇ ਲਗਭਗ ਜਿਵੇਂ 4:30 ਮੈਂ ਉੱਠਿਆ ਅਤੇ 2 ਘੰਟੇ ਅੰਦਾਜ਼ਨ ਪਹਿਲਾਂ 2:30 ਵਜੇ ਦੇ ਕਰੀਬ ਕਰੀਬ ਉਹ ਚੋਰੀ ਜਿਹੜੀ ਉਹ ਇੱਕ ਬੰਦਾ ਜਿਹੜਾ ਹੈਗਾ ਅਣਪਛਾਤਾ ਕੋਈ ਵਿਅਕਤੀ ਸੀਗਾ, ਉਹ ਗੇਟ ਤੋਂ ਬਾਹਰ ਨਿਕਲ ਰਿਹਾ ਤੇ ਉਹਦੇ ਹੱਥ ਦੇ ਵਿੱਚ ਜਿਹੜਾ ਮੇਰਾ ਪਿਸਟਲ ਸੀਗਾ ਉਹ ਹੈਗਾ ਸੀ। ਤੇ ਬਾਕੀ ਇੱਕ ਦੋ ਜਿਹੜੀ ਮੇਰੇ ਕੁਛ ਕੱਪੜੇ ਸੀਗੇ, ਉਹ ਚਾਦਰ ਦੀ ਜਿਹੜੀ ਉਹ ਮੂੰਹ ਤੇ ਲਪੇਟਣ ਵਾਸਤੇ ਲੈ ਗਿਆ। ਉਹ ਇਹੋ ਜਿਹੀਆਂ ਜਿਹੜੀਆਂ ਨਿੱਕੀਆਂ ਮੋਟੀਆਂ ਚੀਜ਼ਾਂ ਉਹ ਬਾਕੀ ਮੈਂ ਅਜੇ ਕਮਰੇ ਦੇ ਵਿੱਚ ਗਿਆ ਨਹੀਂ ਦੁਬਾਰਾ ਤੇ ਜ਼ਿਆਦਾ ਚੈੱਕ ਨਹੀਂ ਕੀਤਾ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।